ਨਵਦੀਪ, ਭਾਬੀ ਨਹੀਂ ਇਦਾਂ ਦੀ ਹੈਗੀ। ਨਾਲੇ ਤੂੰ ਦੱਸ ਤੇਰੀ ਕਿਹੜੀ ਚੀਜ਼ ਚੁੱਕੀ ਗਈ ਏ? ਨਾਲੇ ਪਤਾ ਲੱਗਿਆ ਕਿੰਨੇ ਚੁੱਕੀ ਏ?
ਮੈਂ ਨੀ ਪਿੰਦਰ ਕਿਸੇ ਵੀ ਚੀਜ਼ ਦਾ ਨਾਂ ਲੈਣਾ ਹੈਗਾ। ਮੈਂ ਇਹਨਾਂ ਵਰਗੀ ਨਹੀਂ ਆ ਵੀ ਘਰ ਦੇ ਵਿੱਚ ਲੜਾਈ ਪਾ ਕੇ ਤੇ ਬਹਿ ਜਾ। ਮੈਂ ਸਿਰਫ ਇਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਇੱਥੋਂ ਕੰਮ ਨਾ ਕਰੋ, ਤੇ ਇਹਨਾਂ ਨੂੰ ਸਗੋਂ ਚੰਗਾ ਹੀ ਆ, ਮੈਂ ਆਪੇ ਕਰ ਲੈਣਾ ਵਾ।
ਤੇ ਤੂੰ ਦੱਸ ਨਾ ਵੀ ਚੀਜ਼ ਗਵਾਚੀ ਕਿਹੜੀ ਹੈ ਤੇਰੀ, ਅਸੀਂ ਭਰਨੇ ਆ। ਨਾਲੇ ਤੇਰੇ ਕਮਰੇ 'ਚ ਵੀ ਨਾ ਆਇਆ ਕਰੂੰਗੀ ਮੁੜ ਕੇ।
ਮੈਂ ਨਹੀਂ ਲੈਂਦੀ ਤੁਹਾਡੇ ਕੋਲੋਂ ਤੇ ਤੁਸੀਂ ਉਦਾਂ ਹੀ ਨਾ ਆਇਆ ਕਰੋ। ਜਾਓ ਚੱਲ ਜਾਓ, ਮੈਂ ਆਪੇ ਕਰ ਲਾਂਗੀ ਇੱਥੋਂ ਸਫਾਈ।
ਹੱਦ ਹੋ ਗਈ ਹੈ ਤੁਹਾਡੇ ਵਾਲੀ ਤੇ।
ਮੰਮੀ!
ਹੱਦ ਹੋ ਗਈ ਯਾਰ ਤੁਹਾਡੇ ਵਾਲੀ, ਛੱਡੋ ਮੇਰੀ ਬਾਂਹ। ਜਦੋਂ ਵੀ ਮਰਜ਼ੀ ਮੈਨੂੰ ਖਿੱਚ ਕੇ ਲੈ ਜਾਂਦੇ ਆ, ਸਾਰੇ ਜਣਿਆਂ ਨੂੰ ਇਕੱਠੇ ਕਰਦੇ ਆ। ਆਹੋ ਮੈਂ ਝੂਠੀ ਆ, ਮੈਂ ਨੀ ਦੱਸਣਾ ਵੀ ਉਹਨਾਂ ਨੇ ਕੀ ਚੁੱਕਿਆ ਵਾ ਤੇ ਉਹਨਾਂ ਨੇ ਕਹਿੰਦਾ ਮੇਰੇ ਕਮਰੇ 'ਚ ਨਾ ਆਇਆ ਕਰਨ।
ਸਿੱਧਾ ਸਿੱਧਾ ਕਹਿ ਵੀ ਮੈਨੂੰ ਚੰਗੀ ਨਹੀਂ ਲੱਗਦੀ।
ਤੇ ਮੈਂ ਤੇ ਕਹਿੰਦੀ ਆ, ਤੁਹਾਨੂੰ ਨਹੀਂ ਸਮਝ ਲੱਗਣ ਦੀ।
ਆਹੋ, ਚਪੇੜ ਮਾਰੂੰਗਾ ਮੂੰਹ ਤੇਰੇ ਤੇ।
ਐਡੀ ਔਂਤਰੀ ਆ ਨਾ ਸਗਾਤ ਜੀ, ਦੋਵਾਂ ਜੀਆਂ ਦੇ ਵਿੱਚ ਮਿੰਟ 'ਚ ਲੜਾਈ ਪਾ ਕੇ ਤੇ ਗਾਂਹ ਗਈ ਹੈ। ਮੈਂ ਉਦਾਂ ਕਿਹਾ ਸੀ ਵੀ ਤੂੰ ਮੇਰੇ ਕਮਰੇ 'ਚ ਝਾੜੂ ਨਾ ਲਾਇਆ ਕਰ, ਕਿੱਥੋਂ ਦੀ ਗੱਲ ਕਿੱਥੇ ਲੈ ਕੇ ਗਈ ਹੈ।
ਨੀ ਹੋਣੀਏ, ਪੈ ਗਈ ਤੇਰੇ ਕਲੇਜੇ ਠੰਡ, ਪਾੜਤੇ ਈ ਮੇਰੇ ਪੁੱਤ। ਕਾਲੀਏ ਕਾਲੀਏ, ਜਿੰਨੀ ਤੂੰ ਬਾਹਰੋਂ ਕਾਲੀ ਓਨੀ ਅੰਦਰੋਂ ਕਾਲੀ ਆ।
ਓ ਅੰਜ ਥੋੜੀ ਤੁਹਾਡੇ ਅੱਗੇ ਹੱਥ, ਕੋਈ ਰੱਬ ਤੋਂ ਵੀ ਡਰ ਜੋ, ਜਦੋਂ ਨਹੀਂ ਮੇਰੇ ਦੁਆਲੇ ਹੋਏ ਰਹਿੰਦੇ ਜੇ।
ਹਾਂ ਬਈ, ਕੀ ਕੰਮ ਹੋਣ ਡਿਆ?
ਕਰਨਾ ਕੀ ਜੇ, ਬਸ ਚੁੱਲ੍ਹੇ ਸਾਫ਼ ਕਰਨ ਡਈ, ਗੰਦੇ ਬੜੇ ਹੋਏ।
ਰੋਟੀ ਰਾਟੀ ਨਹੀਂ ਬਣਾਈ?
ਰੋਟੀ ਬਸ 10 ਕੁ ਮਿੰਟ ਲੱਗਣੇ ਆ ਤੇ ਫਿਰ ਮੈਂ ਰੋਟੀ ਕੋਈ ਨਹੀਂ ਕਰ ਦਿੰਦੀ ਆ, ਵਿਹਲੀ ਹੋ ਕੇ ਨਾ ਤੇ ਫਿਰ ਮੈਂ ਕਰਨੀ, ਫਿਰ ਮੈਂ ਅਰਮਾਨ ਨਾਲ ਰੋਟੀ ਪਾਣੀ ਪਕਾ ਕਰਕੇ ਤੇ ਵਿਹਲੀ ਹੋ ਕੇ ਮੈਂ ਵੀ ਘੜੀ ਲੰਮੇ
ਇੱਕ ਨਾਲੇ ਮੈਂ ਸਲਾਹ ਕਰਨੀ ਸੀ ਤੇਰੇ ਨਾਲ। ਮੈਂ ਕਹਿਣ ਡਿਆ ਵੀ ਚੱਲ ਆਪਾਂ ਸ਼ਰਨ ਨੂੰ ਕਹੀਏ ਵੀ ਕੋਈ 5-7 ਦਿਨ ਸਾਡੇ ਕੋਲ ਰਹਿ ਜਾਣ ਕਿ ਕਿਹੜੀ ਵਿਚਾਰੀ ਕਦੀ ਆਈ ਆ।
ਤੁਹਾਨੂੰ ਪਤਾ ਤਾਂ ਹੈਗਾ ਉਹ ਕਿਹੜੇ ਹਾਲਾਤਾਂ ਵਿੱਚ ਵਾ। ਰੱਬ ਨਾ ਕਰੇ ਕੋਈ ਗੱਲਬਾਤ ਹੋ ਗਈ, ਉਹਦੀ ਤੇ ਸੱਸ ਨੇ ਉਦਾਂ ਨਹੀਂ ਸਾਨੂੰ ਜੀਣ ਜੋਗੇ ਰਹਿਣ ਦੇਣਾ।
ਉਹ ਨਹੀਂ, ਇਹ ਥੋੜਾ ਗੱਲ ਵਾ। ਉਹ ਅਸੀਂ ਉਹਦੇ ਪੇਕੇ ਆ, ਅਸੀਂ ਕਿਹੜੇ ਉਹਦੇ ਦੁਸ਼ਮਣ ਆ ਵੀ ਅਸੀਂ ਉਹਦਾ ਮਾੜਾ ਸੋਚਾਂਗੇ ਵਿਚਾਰੀ ਦਾ।
ਗੱਲ ਤਾਂ ਤੁਹਾਡੀ ਵੀ ਠੀਕ ਆ, ਮੈਂ ਮੰਨਨੀ ਆ, ਪਰ ਥੋੜੇ ਜਿਹੇ ਦਿਨ ਰੁਕ ਜਾਓ। ਕੋਈ ਪਤਾ ਨਹੀਂ ਹੁੰਦਾ ਉਹਦੀ ਸੱਸ ਦੇ ਮਾਹੌਲ ਦਾ। ਕੀ ਪਤਾ ਹਜੇ ਉਹ ਪਹਿਲਾਂ ਹੀ ਨੀ ਇਹਦਾ ਗੁੱਸਾ ਹੋਣਾ ਤੇ ਉਹਨੇ ਫੇਰ ਕੋਈ ਨਾ ਕੋਈ ਨਵਾਂ ਕੱਢ ਦੇਣਾ। ਹੁਣ ਉਦਣ ਗਏ ਆ, ਕੋਈ ਹਾਲ ਹੀ ਉੱਥੇ ਸਾਡੇ ਜਾਣ ਦਾ।
ਉਹ ਯਾਰ ਮੇਰੀ ਗੱਲ ਸੁਣ, ਐਵੇਂ ਨਹੀਂ ਡਰੀਦਾ ਹੋਈਦਾ। ਉਹਨੇ ਤੇ ਇਦਾਂ ਹੀ ਕਰਦੀ ਰਹਿਣਾ ਵਾ, ਹੈਂ? ਸਾਡੀ ਧੀ ਆ, ਧੀਆਂ ਨੇ ਜਾਂ ਸਹੁਰੇ ਰਹਿਣਾ ਹੁੰਦਾ ਜਾਂ ਕਿਤੇ ਪੇਕੇ ਗੇੜਾ ਮਾਰਦੀਆਂ ਵਾ। ਪੇਕੇ ਸਹੁਰੇ ਇੱਕੋ ਜਿਹਾ ਹੱਕ ਹੁੰਦਾ ਉਹਨਾਂ ਦਾ।
ਚੱਲ ਮੈਂ ਤੁਹਾਡੀ ਗੱਲ ਸਮਝਣੀ ਆ, ਕੋਈ ਨਹੀਂ, 2-4 ਦਿਨ ਰੁਕ ਜਾਓ, ਮੈਂ ਲਾ ਦਾਂਗੀ ਫੋਨ।
ਚੱਲ ਸਾਡੇ ਕੋਲ ਆਊਗੀ ਵਿਚਾਰੀ 4 ਦਿਨ, ਆਪ ਉਹਨੂੰ ਕੋਈ ਨਾਲੇ ਉਹਦੀ ਸੇਵਾ ਪਾਣੀ ਕਰੀਂ, ਠੀਕ ਆ ਕਿ ਨਹੀਂ? ਖਵਾਲੀ ਪਿਆਲੀ ਉਹਨੂੰ, ਉਹ ਨਿਆਣੇ ਦਾ ਕਿਸੇ ਵੇਲੇ ਜੀ ਕਰਦਾ ਹੁੰਦਾ ਕਿਸੇ ਚੀਜ਼ ਨੂੰ, ਉਹਨੇ ਚੰਦਰੀ ਨੇ ਕਿਹੜਾ ਲੈ ਕੇ ਦੇਣਾ ਉਹਨੂੰ ਕੁਛ।
ਉਹ ਤਾਂ ਮੈਨੂੰ ਵੀ ਪਤਾ ਹੀ ਆ।
ਠੀਕ ਆ ਕਿ ਨਹੀਂ?
ਮੈਂ ਤਾਂ ਉਹਦਾ ਮੂੰਹ ਵੇਖ ਕੇ ਹਿਸਾਬ ਲਾ ਲਿਆ ਵੀ ਇੰਨਾ ਕੁ ਕੁੜੀ ਦਾ ਵਿਚਾਰੀ ਦਾ ਮੂੰਹ ਹੋਇਆ।
ਆਹੋ, ਤੇ ਬਣਾ ਰੋਟੀ ਪਾਣੀ ਤੇ ਵੇਖ ਲਈਂ, ਜੇ ਅੱਜ ਤੇਰਾ ਰੁਕ ਬਣਿਆ ਤੇ ਕਰ ਲਈਂ ਗੱਲ।
ਚੱਲ ਵੇਖਾਂਗੀ ਓਦਾਂ।
ਹੈਂ?
ਵੇਖਾਂਗੀ।
ਬਣਾ ਲਾ ਫਿਰ, ਮੈਨੂੰ ਤਾਂ ਹੁਣ ਭੁੱਖ ਬੜੀ ਲੱਗੀ ਓ, ਮੈਂ ਰੋਟੀ ਖਾ ਕੇ ਕੋਈ ਕੰਮ ਕਰਨਾ ਈ ਓ। ਮੈਂ ਤਾਂ ਕਿਹਾ ਬਣਾ ਲਈ ਹੋਣੀ ਤੇ ਚੁੱਲ੍ਹਿਆਂ ਨੂੰ ਲੱਗੀ ਆ ਜੇ।
ਉਹ ਕੁਛ ਨਹੀਂ ਹੁੰਦਾ, ਫਿਰ ਹੁਣ ਪਹਿਲਾਂ ਥੋੜਾ ਜਿਹਾ ਹੱਥ ਮਾਰ ਲਈਏ ਨਾ ਤੇ ਬਾਅਦ ਚ ਛੇਤੀ ਹੋ ਜਾਂਦੀ ਹੈ। ਰੋਟੀ ਖਾ ਕੇ ਤੇ ਮੁੜ ਕੇ ਕੰਮ ਨੂੰ ਤੇ ਜੀ ਨਹੀਂ ਕਰਦਾ ਹੈਗਾ।
ਨਾਲੇ ਗੱਲ ਕਰੇਂਗੀ ਨਾ, ਉਹਨੂੰ ਕਹੀਂ ਸੰਨੀ ਨਾਲ ਗੱਲ ਕਰ ਲਈਂ।
ਕੋਈ ਨਹੀਂ ਕਰਾਂਗੀ।
ਜੇ ਆਊਗੀ ਤੇ ਸਲਾਹ ਨਾਲ ਹੀ ਲਿਆਵਾਂਗੇ।
ਕੋਈ ਨਹੀਂ, ਕੋਈ ਨਹੀਂ।
ਚੰਗਾ ਫਿਰ।
ਇਹ ਤਾਂ ਹੁਣ ਮੈਨੂੰ ਕਹਿੰਦੇ ਆ ਕਿ ਉਹਨੂੰ ਫੋਨ ਕਰ, ਪਰ ਮੈਂ ਅਜੇ ਨਹੀਂ ਕਰਨਾ। ਕੋਈ ਨਹੀਂ, ਇੱਕ ਅੱਧਾ ਦਿਨ ਲੰਘਾਉਣੀ ਆ ਨਾ ਕਹਿ ਕਹਿ ਕੇ, ਕੋਈ ਨਹੀਂ ਲਾਉਣੀ ਆ, ਲਾਉਣੀ ਆ। ਤੇ ਪਰ ਇਹ ਆ, ਚੱਲ 4 ਕੁ ਦਿਨ ਠਹਿਰ ਕੇ ਲਾਉਂਗੀ।
ਤੇ ਉਹਨੂੰ ਆਖਾਂਗੀ ਵੀ ਸਲਾਹ ਕਰਕੇ ਵੇਖ ਲੈ ਸ਼ਨੀ ਨਾਲ। ਚੱਲ ਆਪਣੀ ਸੱਸ ਨੂੰ ਵੀ ਪੁੱਛ ਲੈ, ਮੁੜ ਕੇ ਉਹ ਨਾ ਮੂੰਹ ਵੱਟ ਲੇ ਵੀ ਮੈਨੂੰ ਨਹੀਂ ਪੁੱਛਦੇ ਹੈਗੇ। ਚੱਲ ਮੈਂ ਦਵਾ ਦਵ ਕਰ ਲਵਾਂ ਕੰਮ, ਫਿਰ ਇਹਨਾਂ ਤੇ ਰੌਲੀ ਪਾਉਣ ਡਿਆ ਪੈਣਾ।
ਦੀਦੀ, ਇੱਧਰ ਝਾੜੂ ਰਹਿਣ ਦਿਓ, ਮੈਂ ਆਪੇ ਫੇਰ ਲਾਂਗੀ।
ਕਿਉਂ, ਕੀ ਗੱਲ ਆ?
ਗੱਲ ਤੇ ਕੋਈ ਨਹੀਂ ਆ, ਨਾਲੇ ਨਾ ਤੁਸੀਂ ਸਫਾਈ ਵੀ ਨਹੀਂ ਚੰਗੀ ਤਰ੍ਹਾਂ ਕਰਦੇ ਹੈਗੇ ਤੇ ਨਾਲੇ ਮੇਰੇ ਕਮਰੇ 'ਚੋਂ ਨਾ ਸਮਾਨ ਚੁੱਕਿਆ ਜਾਂਦਾ ਵਾ, ਤੇ ਤੁਸੀਂ ਇੱਥੇ ਝਾੜੂ ਰਹਿਣ ਦਿਓ ਤੇ ਮੈਂ ਆਪੇ ਲਾ ਲਿਆ ਕਰਾਂਗੀ।
ਨਹੀਂ, ਹੱਦ ਹੋ ਗਈ ਹੈ ਨਾ ਤੇਰੇ ਵਾਲੀ। ਇਹਦਾ ਕੀ ਮਤਲਬ ਆ, ਮੈਂ ਚੋਰ ਆ?
ਮੈਂ ਤੁਹਾਨੂੰ ਥੋੜੀ ਕਿਹਾ ਵਾ ਵੀ ਤੁਸੀਂ ਚੋਰ ਹੋ, ਮੈਂ ਤੁਹਾਡਾ ਨਾਂ ਲਿਆ ਵਾ?
ਤੇ ਤੂੰ ਕਹਿਣ ਤੇ ਮੈਨੂੰ ਹੀ ਡਈ ਆ।
ਮੈਂ ਤੁਹਾਨੂੰ ਓਦਾਂ ਕਿਹਾ ਵਾ ਸਰਸਰੀ ਤੌਰ ਤੇ ਵੀ ਝਾੜੂ ਰਹਿਣ ਦਿਓ, ਮੈਂ ਆਪਣੇ ਕਮਰੇ 'ਚ ਆਪੇ ਲਾ ਲਾਂਗੀ।
ਹੱਦ ਹੋ ਗਈ, ਅੱਗੇ ਤੇ ਮੈਂ ਹੀ ਕਰਦੀ, ਅੱਗੇ ਕੌਣ ਕਰਦਾ ਹੁੰਦਾ?
ਅੱਗੇ ਕਰਦੇ ਹੋਗੇ, ਜਾਓ ਬਾਹਰ ਜਾ ਕੇ ਜਿੱਥੇ ਮਰਜ਼ੀ ਕਰੋ, ਮੈਂ ਤੁਹਾਨੂੰ ਡੱਕਦੀ ਨਹੀਂ ਆ, ਪਰ ਇੱਧਰ ਨਹੀਂ ਤੁਸੀਂ ਝਾੜੂ ਲਾਉਣਾ, ਮੈਂ ਆਪੇ ਕੰਮ ਕਰ ਲਾਂਗੀ।
ਜੇ ਬਾਹਰ ਲੱਗਦਾ ਤਾਂ ਇੱਥੇ ਨਾ ਮੈਂ ਮਾਰ ਸਕਦੀ?
ਮਾਰ ਸਕਦੇ ਤੁਸੀਂ।
ਕੀ ਗੱਲ ਹੋ ਗਈ? ਕਿਹੜੀ ਗੱਲ ਬੋਲਣ ਡੇ?
ਕੁਛ ਨਹੀਂ ਪਿੰਦਰ, ਮੈਂ ਇਹਨਾਂ ਨੂੰ ਕਿਹਾ ਵਾ ਕਿ ਇੱਥੇ ਮੈਂ ਝਾੜੂ ਆਪੇ ਲਾ ਲੈਣੀ ਆ ਤੇ ਅੱਗੋਂ ਮੇਰੇ ਨਾਲ ਲੜੀ ਜਾਂਦੇ, ਇਹ ਬਾਹਰ ਮੈਂ ਲਾਉਣੀ ਤੇ ਇੱਥੇ ਵੀ ਮੈਂ ਹੀ ਲਾਉਣਾ ਵਾ।
ਭਾਬੀ ਜੀ, ਫੜਾਓ ਇਹਨੂੰ ਝਾੜੂ, ਆਪੇ ਇਹੋ ਲਾਉਂਦੀ, ਨਾਲੇ ਉੱਥੇ ਵੀ ਲਾ ਦਿੰਦੀ ਹੈ। ਤੁਸੀਂ ਹੋਰ ਕੋਈ ਕੰਮ ਕਰ ਲਓ। ਅੱਬਲ ਤੁਸੀਂ ਤੇ ਨਾ ਜਾ ਕੇ ਰੈਸਟ ਕਰੋ। ਫੜ ਲਾ ਝਾੜੂ ਤੂੰ ਹੁਣ।
ਰੈਸਟ ਕਾਹਦੇ ਲਈ ਕਰਨੀ? ਕਿੰਨੇ ਘਰ ਦੇ ਵਿੱਚ ਕੰਮ ਕਰਨ ਵਾਲੇ, ਉਹ ਕਰਨ ਹਾਂ। ਇੱਥੋਂ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੇ। ਮੈਂ ਤੁਹਾਨੂੰ ਬੈੱਡ ਦੇ ਥੱਲੋਂ ਕੱਢ ਕੇ ਵਿਖਾਵਾਂਗੀ ਕੂੜਾ ਕਿੰਨਾ ਵਾ ਥੱਲੇ।
ਤੂੰ ਝਾੜੂ ਫੜ ਤੇ ਕਰ ਸਫਾਈ ਜਿੱਦਾਂ ਕਰਨੀ ਆਪੀ।
ਤੇ ਮੈਂ ਕਰ ਲਾਂਗੀ, ਮੈਂ ਤੇ ਉਹਨਾਂ ਨੂੰ ਕਹਿੰਦੀ ਆ।
ਭਾਬੀ ਆਪੀ ਹੋਰ ਕੋਈ ਕੰਮ ਕਰ ਲੈਂਦੇ ਆ।
ਵੇਖ ਪਿੰਦਰ, ਤੈਨੂੰ ਮੈਂ ਦੱਸਣੀ ਆ ਗੱਲ ਕੀ ਹੋਈ ਆ। ਮੈਂ ਝਾੜੂ ਮਾਰਨਾ ਸੀ ਤੇ ਉਹਨੂੰ ਆ ਵੀ ਫਿਰ ਮੈਂ ਇਹਦੇ ਕਮਰੇ ਚੋਂ ਨਾ ਸਮਾਨ ਚੁੱਕਣੀ ਆ।
ਪਿੰਦਰ, ਮੈਂ ਉਦਾਂ ਗੱਲ ਕੀਤੀ ਹੈ ਕਿ ਮੇਰੇ ਕਮਰੇ 'ਚੋਂ ਸਮਾਨ ਚੁੱਕਿਆ ਜਾਂਦਾ, ਮੈਂ ਤੇ ਇਹਨਾਂ ਦਾ ਨਾਮ ਨਹੀਂ ਲਿਆ।
ਸਮਾਨ ਚੁੱਕਣੀ?
ਇਹ ਜਾਣਬੁੱਝ ਕੇ ਆਪਣੇ ਤੇ ਗੱਲ ਲਾਈ ਜਾਂਦੇ ਆ। ਮੰਮੀ ਦੀ ਗੱਲ ਨਾ ਉਦਾਂ ਸਹੀ ਹੈ, ਇਹ ਲੜਾਈਆਂ ਪਾਉਣ ਵਿੱਚ ਬੜੇ ਮਾਹਰ ਆ।
ਉਹ ਮੇਰੀ ਗੱਲ
ਤੇ ਹੁਣ ਸਾਡੇ ਦੋਵਾਂ ਜੀਆਂ ਵਿੱਚ ਵੀ ਦੇ ਨੇ ਪਾਉਣ।
ਉਹ ਲੜਾਈ ਕਾਦੀ ਪਾਉਣ ਡਈ ਉਹ? ਮੇਰੀ ਗੱਲ ਸੁਣ ਪਹਿਲਾਂ, ਕਿਹੜੀ ਤੇਰੀ ਚੀਜ਼ ਚੁੱਕੀ ਗਈ ਏ?
ਤੇ ਮੈਂ ਕਿਹੜਾ ਇਹਨਾਂ ਦਾ ਨਾਂ ਲਿਆ ਵਾ ਵੀ ਤੁਸੀਂ ਚੁੱਕੀ ਆ।
ਉਹ ਤੇਰੀ ਚੀਜ਼ ਤੇਰੀ ਚੀਜ਼ ਫਿਰ ਕਿਹੜੀ ਚੁੱਕੀ ਗਈ ਏ? ਇਹਦਾ ਮਤਲਬ ਅਸੀਂ ਚੋਰ ਆ ਘਰ 'ਚ?
ਤੁਸੀਂ ਤੇ ਦੋਵੇਂ ਜਾਣੇ ਮੇਰੇ ਦੁਆਲੇ ਹੀ ਹੋ ਗਏ ਹੋ, ਮੈਂ ਤੇ ਉਦਾਂ ਗੱਲ ਕਰਨ ਦੀ ਆ।
ਇਹ 'ਚ ਦੁਆਲੇ ਹੋਣ ਵਾਲੀ ਕਿਹੜੀ ਗੱਲ ਆ?
ਨਹੀਂ ਨਾ ਵਾ, ਹੁਣ ਪਿੰਦਰ ਨੂੰ ਦੱਸਣਾ ਜਿੱਦਾਂ ਕਿ ਮੇਰੇ ਅੱਗੇ ਬੋਲਣ ਡਈ ਹਾਂ, ਮੇਰੇ ਕਮਰੇ 'ਚ ਚੀਜ਼ ਚੁੱਕੀ ਜਾਂਦੀ ਹੈ।
ਤੇ ਮੈਂ ਤੇ ਕਹਿਣ ਦੀ ਆ ਵੀ ਹਾਂ ਚੁੱਕੀ ਜਾਂਦੀ, ਨਾਲ ਤੁਸੀਂ ਸਫਾਈ ਨਹੀਂ ਚੰਗੀ ਤਰ੍ਹਾਂ ਕਰਦੇ, ਮੈਂ ਆਪੇ ਕਰ ਲਾਂਗੀ। ਮੈਂ ਕਿਹੜਾ ਉਹਨਾਂ ਦੇ ਸਾਹਮਣੇ ਮੁਕਰਨ ਦੀ ਆ।
ਵੇਖ ਲੈ ਪਿੰਦਰ, ਸਾਰਾ ਘਰ ਦਾ ਕੰਮ ਕਰਦੀ ਆ ਨਾ ਤੇ ਉਦੋਂ ਇਹਨਾਂ ਦੀ ਇੱਕ ਚੀਜ਼ ਕੋਈ ਅੱਗੇ ਗਾਂਹ ਹੋਈ ਹੈ ਕਦੀ?
ਨਵਦੀਪ, ਭਾਬੀ ਨਹੀਂ ਇਦਾਂ ਦੀ ਹੈਗੀ। ਨਾਲੇ ਤੂੰ ਦੱਸ ਤੇਰੀ ਕਿਹੜੀ ਚੀਜ਼ ਚੁੱਕੀ ਗਈ ਏ, ਨਾਲੇ ਪਤਾ ਲੱਗਿਆ ਕਿੰਨੇ ਚੁੱਕੀ ਏ।
ਮੈਂ ਨਹੀਂ ਪਿੰਦਰ ਕਿਸੇ ਵੀ ਚੀਜ਼ ਦਾ ਨਾਂ ਲੈਣਾ ਹੈਗਾ। ਮੈਂ ਇਹਨਾਂ ਵਰਗੀ ਨਹੀਂ ਆ ਵੀ ਘਰ ਦੇ ਵਿੱਚ ਲੜਾਈ ਪਾ ਕੇ ਤੇ ਬਹਿ ਜਾ। ਮੈਂ ਸਿਰਫ ਇਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਇੱਥੋਂ ਕੰਮ ਨਾ ਕਰੋ ਤੇ ਇਹਨਾਂ ਨੂੰ ਸਗੋਂ ਚੰਗਾ ਹੀ ਆ, ਮੈਂ ਆਪੇ ਕਰ ਲੈਣਾ ਵਾ।
ਤੇ ਤੂੰ ਦੱਸ ਨਾ ਵੀ ਚੀਜ਼ ਗਵਾਚੀ ਕਿਹੜੀ ਹੈ ਤੇਰੀ, ਅਸੀਂ ਭਰਨੇ ਆ। ਨਾਲੇ ਤੇਰੇ ਕਮਰੇ 'ਚ ਵੀ ਨਾ ਆਇਆ ਕਰੂੰਗੀ ਮੁੜ ਕੇ।
ਮੈਂ ਨਹੀਂ ਲੈਂਦੀ ਤੁਹਾਡੇ ਕੋਲੋਂ ਤੇ ਤੁਸੀਂ ਉਦਾਂ ਹੀ ਨਾ ਆਇਆ ਕਰੋ। ਜਾਓ ਚੱਲ ਜਾਓ, ਮੈਂ ਆਪੇ ਕਰ ਲਾਂਗੀ ਇੱਥੋਂ ਸਫਾਈ।
ਹੱਦ ਹੋ ਗਈ ਹੈ ਤੁਹਾਡੇ ਵਾਲੀ ਤੇ।
ਇੱਧਰ ਬਹਿ ਹਾਂ।
ਕੀ ਗੱਲ ਹੋ ਗਈ ਦੱਸੋ? ਜੇ ਮੈਂ ਨਹੀਂ ਕੁਝ ਕਰਦੀ ਤਾਂ ਵੀ ਤੁਸੀਂ ਔਖੇ ਹੁੰਦੇ, ਹੁਣ ਜੇ ਮੈਂ ਕੰਮ ਕਰਨ ਲੱਗੀ ਤਾਂ ਵੀ ਔਖੇ ਹੋਂਦੇ ਹੋ।
ਤੇਰਾ ਕੋਈ ਹਾਲ ਨਾ, ਤੂੰ ਵਿਹਲੀ ਟੇਕਣੀ ਤੇ ਨਾ ਕੰਮ ਕਰਦੀ ਟਿਕਦੀ ਏ।
ਕੀ ਕਰਾਂ ਹੁਣ ਮੈਂ, ਫਾਹ ਲੈ ਲਾਂ?
ਉਹ ਹੌਸਲੇ ਨਾਲ ਗੱਲ ਕਰ ਹਾਂ।
ਦੱਸੋ ਕਿਹੜੀ ਗੱਲ ਕਰਨੀ ਹੈ?
ਨਾ।
ਹਾਂਜੀ, ਦੱਸੋ।
ਕਿਹੜੀ ਚੀਜ਼ ਚੁੱਕੀ ਗਈ ਹੈ, ਦੱਸ ਹਾਂ ਮੈਨੂੰ।
ਕੀ ਦੱਸਾਂ ਤੁਹਾਨੂੰ ਮੈਂ? ਇੱਕ ਚੀਜ਼ ਚੁੱਕੀ ਜਾਂਦੀ ਹੈ, ਜਿੱਥੇ ਮੈਂ ਰੱਖਦੀ ਉੱਥੇ ਚੀਜ਼ ਹੁੰਦੀ ਨਹੀਂ, ਨਾ ਮੈਨੂੰ ਬਾਅਦ ਵਿੱਚ ਲੱਭਦੀ, ਪਤਾ ਨਹੀਂ ਕਿਹੜੀ ਵਿੱਥੇ ਖੁੰਝੇ ਵਾੜ ਛੱਡਦੇ ਨੇ।
ਤੇਰਾ ਨਾ ਉਹਦਾ ਦਿਮਾਗ ਖਰਾਬ ਹੋ ਗਿਆ।
ਦਿਮਾਗ ਨਹੀਂ ਖਰਾਬ ਹੋ ਗਿਆ, ਮੈਂ ਸਹੀ ਕਹਿੰਦੀ ਆ।
ਹਾਂ। ਜੇ ਕੋਈ ਚੁੱਕੀ ਗਈ ਹੈ ਤਾਂ ਵੀ ਬੰਦਾ ਦੱਸੇ, ਤੂੰ ਨਾ ਝੂਠੀ ਏ। ਤੈਨੂੰ ਹੁਣ ਅੱਗੇ ਕੋਈ ਗੱਲ ਹੀ ਨਹੀਂ ਆਉਂਦੀ ਜਾਂ ਫਿਰ ਬੰਦਾ ਦੱਸੇ।
ਲੈ ਦੱਸ, ਝੂਠ ਦੇ ਵਿੱਚ ਕਾਹਦਾ? ਪਿੰਦਰ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਮੈਂ ਉਹਨਾਂ ਵਰਗੀ ਨਹੀਂ ਵੀ ਘਰ ਵਿੱਚ ਲੜਾਈ ਪਾਵਾਂ ਹੁਣ ਮਾਸਾ ਕੁ ਜਿੰਨੀ ਚੀਜ਼ ਬਦਲੇ। ਮੈਂ ਉਹਨਾਂ ਨੂੰ ਜੋ ਕਹਿਣਾ ਸੀ ਨਾ ਕਹਿਤਾ ਵਾ, ਤੇ ਉਹਨਾਂ ਦਾ ਸਗੋਂ ਕੰਮ ਸੌਖਾ ਕੀਤਾ ਵਾ ਮੈਂ।
ਠੀਕ, ਚੱਲ ਉੱਠ ਤਾਂ, ਉੱਥੇ ਕਰਦੇ ਸਾਰੇ ਜਾਣਿਆਂ ਨੂੰ ਇਕੱਠੇ ਤੇ ਪੁੱਛਨੇ ਆ ਭਲਾ ਕੌਣ ਇੱਧਰ ਆਉਂਦਾ ਤੇ ਕਿੰਨੇ ਚੁੱਕਿਆ ਕੁਝ। ਉੱਠ ਤਾਂ, ਉੱਠ ਤਾਂ, ਇੱਧਰ ਆਣ।
ਤੇ ਜਾਓ ਕਰ ਲਓ ਗੱਲ। ਮੈਂ ਕਿਹੜੀ ਗੱਲੋਂ ਆਵਾਂ?
ਉੱਥੇ ਗੱਲ ਤੇ ਤੈਨੂੰ ਕਰਨੀ ਪੈਣੀ ਹੈ ਨਾ।
ਨਹੀਂ, ਤੁਹਾਨੂੰ ਮੇਰਾ ਸਾਥ ਦੇਣਾ ਚਾਹੀਦਾ ਤੇ ਤੁਸੀਂ ਉਹਨਾਂ ਦਾ ਸਾਥ ਦੇਂਦੇ ਹੋ।
ਉਹ ਜਦੋਂ ਤੂੰ ਬੋਲ ਉਹ ਤੂੰ ਬੋਲਣ ਝੂਠ ਡਈ ਏ।
ਲੜਾਈ ਦੀ ਜੜ ਸਾਰੇ ਉਹ ਨੇ, ਪਾ ਕੇ ਲੜਾਈ ਤੇ ਗਾਂਹ ਗਏ ਆ।
ਆਹੋ।
ਝੂਠ ਬੋਲਣ ਦੀ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ।
ਯਕੀਨ ਹੋਵੇ ਤਾਂ ਜੇ ਤੂੰ ਗੱਲ ਕਰੇ।
ਤੇ ਕਰਨ ਤੇ ਡਈ ਆ ਕਿ ਜਿਹੜੀ ਮੈਂ ਚੀਜ਼ ਜਿੱਥੇ ਵੀ ਰੱਖਦੀ ਉੱਥੋਂ ਲੱਭਦੀ ਨਹੀਂ ਬਾਅਦ ਵਿੱਚ।
ਉੱਠ ਤਾਂ ਤੂੰ, ਆਪਾਂ ਲੜਾਈ ਮੁਕਾਉਂਦੇ ਆ।
ਤੇ ਚਲੋ ਕਰ ਲੈਨੇ, ਚਲੋ ਚਲੋ ਤੁਰੋ।
ਆ ਮੰਮੀ।
ਹੱਦ ਹੋ ਗਈ ਯਾਰ ਤੁਹਾਡੇ ਵਾਲੀ, ਛੱਡੋ ਮੇਰੀ ਬਾਂਹ। ਜਦੋਂ ਵੀ ਮਰਜ਼ੀ ਮੈਨੂੰ ਖਿੱਚ ਕੇ ਲੈ ਜਾਂਦੇ ਆ, ਸਾਰੇ ਜਣਿਆਂ ਨੂੰ ਇਕੱਠੇ ਕਰਦੇ ਆ। ਆਹੋ ਮੈਂ ਝੂਠੀ ਆ, ਮੈਂ ਨੀ ਦੱਸਣਾ ਵੀ ਉਹਨਾਂ ਨੇ ਕੀ ਚੁੱਕਿਆ ਵਾ, ਤੇ ਉਹਨਾਂ ਨੂੰ ਕਹਿੰਦਾ ਮੇਰੇ ਕਮਰੇ 'ਚ ਨਾ ਆਇਆ ਕਰਨ।
ਸਿੱਧਾ ਸਿੱਧਾ ਕਹਿ ਵੀ ਮੈਨੂੰ ਚੰਗੀ ਨਹੀਂ ਲੱਗਦੀ।
ਤੇ ਮੈਂ ਤੇ ਕਹਿੰਦੀ ਆ, ਤੁਹਾਨੂੰ ਨੀ ਸਮਝ ਲੱਗਣ ਦੀ।
ਆਹੋ, ਚਪੇੜ ਮਾਰੂੰਗਾ ਮੂੰਹ ਤੇਰੇ ਤੇ।
ਪਿੰਦਰ, ਏਦਾਂ ਦੇ ਕੰਮ ਨਾ ਕਰਿਆ ਕਰੋ, ਤੇਰੇ ਕਦੇ ਚਪੇੜ ਮਾਰਾਂਗਾ ਤੇ ਕਦੇ ਕੁਝ ਕਰਾਂਗਾ।
ਤੇਰੀਆਂ ਹਰਕਤਾਂ ਹੀ ਇਦਾਂ ਦੀਆਂ ਨੇ।
ਆਹ ਜਿਹੜੀ ਗੱਲ ਕਰਨੀ ਸੀ ਮੇਰੇ ਨਾਲ ਮੂੰਹ ਨਾ ਕਰਿਆ ਕਰੋ, ਮੇਰੇ ਤੇ ਹੱਥ ਚੁੱਕਣ ਦੀ ਕੋਈ ਲੋੜ ਨਹੀਂ ਹੈਗੀ।
ਕਿੱਦਾਂ ਤੇਰੇ ਤੇ ਹੱਥ ਚੁੱਕਿਆ?
ਕਿਉਂ, ਤੁਸੀਂ ਕਿੰਨੇ ਵਾਰੀ ਵਾਅਦੇ ਕਰ ਚੁੱਕੇ ਹੋ, ਹਾਲੇ ਤੱਕ ਮੈਂ ਆਪਣੇ ਮਾਪਿਆਂ ਨੂੰ ਦੱਸਿਆ, ਸ਼ੁਕਰ ਕਰੋ ਤੁਸੀਂ।
ਆਹੋ। ਜਾ ਦੱਸ ਦੇ।
ਦੱਸਦੇ ਤੇ ਜਿੱਦਣ ਮੈਂ ਉਹਨਾਂ ਨੂੰ ਦੱਸਤਾ ਨਾ ਤੇ ਪਤਾ ਲੱਗ ਜੂਗਾ ਉਦੋਂ ਤੁਹਾਨੂੰ।
ਵੇਖ ਲਾਂਗਾ ਕਿਹੜੀ ਤੋਪ ਉਹਨਾਂ ਬੀੜੀ ਏ।
ਧੋਪ ਬੀੜੀ, ਤੁਸੀਂ ਜੋ ਮਰਜ਼ੀ ਕਹੀ ਜਾਓ, ਤੁਹਾਨੂੰ ਕੋਈ ਅੱਗੋਂ ਕੁਝ ਕਹੇ ਨਾ।
ਤੈਨੂੰ ਨਾ ਉਦਾਂ ਹੀ ਬੜਾ ਵਧਾਇਆ, ਉਹਨਾਂ ਅਕਲ ਹੀ ਨਹੀਂ ਦੱਸੀ ਕਿ ਜਾ ਕੇ ਕਿਤੇ ਕਿੱਦਾਂ ਰਹਿਣਾ ਹੈ।
ਆਹੋ, ਤੁਹਾਨੂੰ ਤਾਂ ਸਾਰੇ ਟੱਬਰ ਨੂੰ ਬੜੀ ਅਕਲ ਆ ਨਾ, ਮੈਨੂੰ ਦੱਸਦੇ ਹੋ।
ਮੋਟੇ ਦਿਮਾਗ ਦੀ।
ਐਡੀ ਔਂਤਰੀ ਆ ਨਾ ਸਗਾਤ ਜੀ, ਦੋਵਾਂ ਜੀਆਂ ਦੇ ਵਿੱਚ ਮਿੰਟ 'ਚ ਲੜਾਈ ਪਾ ਕੇ ਤੇ ਗਾਂਹ ਗਈ ਹੈ। ਮੈਂ ਓਦਾਂ ਕਿਹਾ ਸੀ ਵੀ ਤੂੰ ਮੇਰੇ ਕਮਰੇ 'ਚ ਝਾੜੂ ਨਾ ਲਾਇਆ ਕਰ, ਕਿੱਥੋਂ ਦੀ ਗੱਲ ਕਿੱਥੇ ਲੈ ਕੇ ਗਈ ਹੈ। ਕਿੱਡੇ ਪਖੰਡ ਕਰਦੀ। ਮੰਮੀ ਸੱਚੀ ਆਂਦੇ ਨੇ ਕਿ ਸਾਰੇ ਘਰ 'ਚ ਲੜਾਈ ਇਹਦੀ ਹੁੰਦੀ ਹੈ, ਇਹਦੇ ਕਰਕੇ ਸਾਰੇ ਲੜਦੇ ਨੇ, ਪਤਾ ਨਹੀਂ ਇਹਦੇ ਵਿੱਚ ਕੀ ਹੈ, ਉਹਦੇ ਬਦਲੇ ਤੇ ਮੇਰੇ ਨਾਲ ਦੇ ਨੇ ਲੜਨ। ਮਸਾਂ ਸਾਡੀ ਲੜਾਈ ਸਹੀ ਹੁੰਦੀ ਆ ਤੇ ਉਹਨਾਂ ਚਿਰ ਫੇਰ ਪਵਾ ਦਿੰਦੀ ਏ।
ਸਹੀ ਤੁਸੀਂ ਇੱਥੇ ਬੈਠੇ ਜੇ।
ਕੀ ਹੋਇਆ ਵਾ? ਕਿੱਥੇ ਬਵਾਂ?
ਤੇ ਦੱਸਾਂ ਅੰਦਰ ਕੀ ਕੋ ਹੋ ਜਾਂਦਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ।
ਕੀ ਹੋ ਗਿਆ ਹੁਣ?
ਹੋਣਾ ਕੀ ਆ, ਹੁਣ ਮੈਂ ਨਵ ਦੇ ਰੂਮ 'ਚ ਝਾੜੂ ਮਾਰਨ ਗਈ ਹਾਂ।
ਹਾਂ। ਹੂੰ।
ਅਗਲੀ ਕਹਿੰਦੀ ਵੀ ਪਹਿਲਾਂ ਕਹਿੰਦੀ ਝਾੜੂ ਨਾ ਮਾਰਿਆ ਕਰ, ਤੇ ਮੈਂ ਪੁੱਛਿਆ ਵੀ ਕਿਉਂ ਨਾ ਮਾਰਿਆ ਕਰਾਂ?
ਹੂੰ।
ਤੇ ਕਹਿੰਦੀ ਵੀ ਮੇਰੇ ਰੂਮ 'ਚ ਨਾ ਸਮਾਨ ਚੁੱਕਿਆ ਜਾਂਦਾ ਵਾ।
ਕੀ ਕਹਿੰਦੇ, ਸਮਾਨ ਚੁੱਕਿਆ ਜਾਂਦਾ ਵਾ?
ਦੱਸ ਮੈਂ ਅੱਗੇ ਕਦੀ ਇਦਾਂ ਕੀਤਾ ਵਾ? ਮੈਂ ਤਾਂ ਸਮਾਨ ਚੁੱਕਣਾ ਹੀ ਹੁਣ।
ਯਾਰ ਮੈਂ ਹੁਣ ਦੱਸ ਵੀ ਮੈਂ ਸੋਚਦਾ ਵੀ ਮੇਰਾ ਤੇ ਫਰਜ਼ ਨਹੀਂ ਬਣਦਾ ਇਹਨੂੰ ਕੁਛ ਕਹਿਣ ਦਾ, ਪਰ ਜਿੱਦਾਂ ਦੇ ਇਹ ਕੰਮ ਕਰਨ ਦੇ ਆ ਨਾ, ਮੈਨੂੰ ਲੱਗਦਾ ਵੀ ਮੈਨੂੰ ਫਿਰ ਕਹਿਣਾ ਹੀ ਪੈਣਾ ਵਾ।
ਨਹੀਂ ਸਨੀ, ਵੇਖੋ ਮੈਂ ਇੰਨੀ ਮਾੜੀ ਹੋ ਗਈ ਆ, ਦੱਸ ਆਹ ਹਾਲਤ 'ਚ ਮੈਂ ਕੰਮ ਵੀ ਕਰਨ ਡਈ ਆ ਸਾਰਾ। ਮੰਮੀ ਹੁਣੀ ਵੀ ਉਹਦਾ ਸਾਰੇ ਸਾਥ ਦਿੰਦੇ ਆ ਮੁੜ ਕੇ।
ਉਹ ਯਾਰ ਸਾਡੀ ਮੰਮੀ ਦਾ ਤਾਂ ਕਸੂਰ ਆ ਸਾਰਾ, ਉਹਦਾ ਹੀ ਤਾਂ ਕਸੂਰ ਵਾ, ਉਹਨੂੰ ਘਰ ਬਰਬਾਦ ਕਰਨਾ ਹੀ ਉਹਨੂੰ ਵਾ। ਉਦਾਂ ਘਰ ਠੀਕ ਆ ਪਰ ਉਹਨੂੰ ਬਰਬਾਦ ਕਰਨਾ ਵਾ।
ਉਹਨੇ ਇੰਨਾ ਨਹੀਂ ਕਹਿੰਦੇ ਵੀ ਚੱਲ ਕਿਹੜੀ ਹਾਲਤ 'ਚ ਕੰਮ ਕਰਨ ਡਈ ਆ, ਤੇ ਫੇਰ ਵੇਲਾ ਕਿਹੋ ਜਿਹੇ ਇਲਜ਼ਾਮ ਲਾਉਣ ਡਏ ਆ ਮੇਰੇ ਤੇ।
ਹੁਣ ਫਿਰ ਦੱਸ ਸਨ ਮੈਂ ਕੀ ਕਰਾਂ?
ਦੱਸ ਸਨੀ, ਮੈਂ ਤੈਨੂੰ ਕੋਈ ਕਹਿਣ ਨੂੰ ਥੋੜਾ ਕਹਿਣ ਡਈ ਆ ਵੀ ਤੂੰ ਕਰੋ ਜਾ ਕੇ ਕੁਛ, ਪਰ ਵੇਖ ਲਓ ਵੀ ਚੋਰੀ ਦਾ ਇਲਜ਼ਾਮ ਲਾਉਣ ਡਈਆਂ ਮੇਰੇ ਤੇ।
ਕੋਈ ਗੱਲ ਨਹੀਂ, ਡੈਡੀ ਨੂੰ ਆਲਾਂ ਦੇ, ਡੈਡੀ ਨਾਲ ਵੀ ਮੈਂ ਕਰਦਾ ਗੱਲ, ਤੇ ਪਹਿਲੇ ਤੇ ਮੈਂ ਪਿੰਦਰ ਨਾਲ ਕਰਦਾ ਗੱਲ ਜਾ ਕੇ।
ਵੇ ਇੱਥੇ ਬਹਿ ਜਾ, ਐਡੀ ਛੇਤੀ ਗਰਮ ਨਾ ਹੋਇਆ ਕਰ, ਬਹਿ ਆਰਾਮ ਨਾਲ, ਤੈਨੂੰ ਮੈਂ ਦੱਸਣੀ ਆ ਕੀ ਗੱਲ ਵਾ ਹੁਣ। ਹੁਣ ਗੱਲ ਹੀ ਭੜਕਾਉਣ ਡਈ ਉਹਨੂੰ ਆਣ ਕੇ।
ਹੁਣ
ਤੁਹਾਨੂੰ ਨਹੀਂ ਪਤਾ ਕੀ ਗੱਲ ਹੋਈ ਆ? ਦੱਸਿਆ ਨਹੀਂ ਮੰਮੀ ਨੂੰ ਕੀ ਗੱਲ ਹੋਈ ਆ?
ਦੱਸਿਆ ਹੋਣਾ ਵਾ ਅੰਦਰ ਉਹਨਾਂ ਨੇ ਕਿ।
ਹਾਂ।
ਵੇ ਗੱਲ ਕਾਦੀ ਹੋਣੀ ਆ?
ਹਾਂ।
ਜੇ ਉਹਨੇ ਕਿਹਾ ਸੀ ਮੇਰੇ ਕਮਰੇ 'ਚ ਝਾੜੂ ਨਾ ਲਾ, ਤੂੰ ਉੱਥੇ ਮਾਰਦੀ ਚੁੱਕ ਕੇ ਝਾੜੂ, ਤੇਰੇ ਕੋਲ ਕੁਛ ਨਹੀਂ ਸਰਦਾ। ਹੈ
ਤੇ ਝਾੜੂ ਵਾਲੀ ਗੱਲ ਨਹੀਂ ਨਾ ਕੱਲੀ ਕਹੀ, ਦੂਜੀ ਗੱਲ ਦਾ ਨਹੀਂ ਪਤਾ ਤੁਹਾਨੂੰ ਕੀ ਕਹਿਣ ਡਈ ਆ।
ਉਹ ਨੀ ਨਾ ਦੱਸੀ ਹੋਣੀ ਨਾ।
ਕੀ ਕਹਿਣ ਡਈ ਆ?
ਅਗਲੀ ਕਹਿੰਦੀ ਵੀ ਮੇਰੇ ਕਮਰੇ 'ਚ ਸਮਾਨ ਚੁੱਕਦੀ ਆ। ਮੈਂ ਤਾਂ ਸਮਾਨ ਚੁੱਕਣੀ ਅੱਗੇ ਉਹਦਾ।
ਨਹੀਂ ਕਿਤੇ ਕੋਈ ਚੀਜ਼ ਚੁੱਕੀ ਤੇ ਨਹੀਂ ਤੂੰ?
ਮੰਮੀ ਤੁਹਾਡਾ ਦਿਮਾਗ ਖਰਾਬ ਆ ਤੁਹਾਡਾ।
ਨਹੀਂ, ਹੱਦ ਹੋ ਗਈ ਆ।
ਮੈਂ ਕਿਹਾ ਐਵੇਂ ਅਗਲੀ ਨੇ ਚੁੱਕ ਕੇ ਇਲਜ਼ਾਮ ਤੇਰੇ ਤੇ ਲਾਤਾ ਵਾ, ਜੇ ਕੋਈ ਮਾੜੀ ਮੋਟੀ ਚੀਜ਼ ਲਈ ਆ ਤਾਂ ਤਾਂ ਵੀ ਦੱਸ ਦੇ।
ਨਹੀਂ, ਮੈਂ ਉਹਦੀ ਚੀਜ਼ ਕਾਹਤੋਂ ਲਾਉਂਗੀ? ਅੱਗੇ ਮੈਂ ਕਿਤੇ ਚੀਜ਼ਾਂ ਚੁੱਕਣੀ ਆ? ਨਹੀਂ ਮੰਮੀ, ਮੈਂ ਚੋਰ ਨਹੀਂ ਆ। ਮੈਂ ਘਰੋਂ ਪਿੱਛੋਂ ਮਾੜੇ ਘਰ ਚੋਂ ਆ, ਚੰਗੇ ਭਲੇ ਘਰ ਚੋਂ ਆ।
ਨਹੀਂ ਉਹ ਤਾਂ ਮੈਨੂੰ ਪਤਾ ਹੀ ਆ ਜਿਹੜੇ ਤੂੰ ਚੰਗੇ ਭਲੇ ਘਰ ਚ ਆ, ਠੀਕ ਆ ਨਾ?
ਉਹ ਮੰਮੀ ਤੁਸੀਂ ਹਰ ਗੱਲ ਤੇ ਮਿਹਣੇ ਨਾ ਮਾਰਿਆ ਕਰੋ, ਠੀਕ ਆ?
ਇੱਥੇ ਬਹਿ
ਜਿਹੜੀ ਗੱਲ ਹੁੰਦੀ ਨਾ ਉਹ ਕਰਿਆ ਕਰੋ, ਬਾਅਦ ਚ ਜੇ ਮੈਂ ਬੋਲਿਆ ਜਾ ਕੇ ਤੇ ਫਿਰ ਤੁਸੀਂ ਮੈਨੂੰ ਕਹਿਣਾ ਵਾ। ਮੇਰਾ ਫਰਜ਼ ਨਹੀਂ ਬਣਦਾ ਉਹਨੂੰ ਕਹਿਣ ਦਾ, ਪਰ ਜਿੱਦਾਂ ਦੇ ਉਹ ਕੰਮ ਕਰਨ ਦੀ ਮੈਨੂੰ ਬੋਲਣਾ ਪੈਣਾ ਜੀ ਹੁਣ।
ਵੀ ਉਹਨੂੰ ਕੁਛ ਨਾ ਕਹੀਂ, ਖਬਰਦਾਰ।
ਕਵੀ ਨਾ ਤੇ ਫਿਰ ਉਹਨੂੰ ਕਹੇ ਇਹਨੂੰ ਵੀ ਕੁੱਖ ਨਾ ਕਵੇ, ਤੂੰ ਅੱਜ ਤੋਂ ਬਾਅਦ ਇਹਦੇ ਰੂਮ 'ਚ ਨਹੀਂ ਜਾਣਾ, ਦਫਾ ਹੁੰਦੇ ਮਰਨ ਦੇ, ਮਾਰਨ ਝਾੜੂ ਨਾ ਮਾਰਨ।
ਮੇਰੀ ਗੱਲ ਸੁਣ, ਨਹੀਂ ਮਾਰਨਾ ਝਾੜੂ ਤੇ ਨਿੱਜ ਮਾਰੀ ਨਾ ਮਾਰ ਹੈ, ਪਰ ਆੜਾ ਚੋਰੀ ਚਾਰੀ ਵਾਲਾ ਕੰਮ ਵਾ ਨਾ, ਇਹ ਮੈਨੂੰ ਤੇ ਨਹੀਂ ਬਰਦਾਸ਼ਤ ਹੈਗਾ।
ਆਹੋ। ਹੁਣ ਕਹ ਰੋਟੀਆਂ ਵੀ ਆਪਣੀ ਆਪ ਪਕਾ ਕੇ ਖਾ ਲਿਆ ਕਰੋ, ਰੋਟੀਆਂ ਵਾਲੀ ਤੇ ਤੈਨੂੰ ਆਵਾਜ਼ਾਂ ਮਾਰਦੇ ਆ।
ਤੇ ਕੀ ਜੇ ਚਾਰ ਫੁਲਕੇ ਲਾ ਹੀ ਦਿੰਦੀ ਆ ਤੇ।
ਤੇ ਚਾਰ ਲਾ ਲੈਂਦੇ ਉਹਨਾਂ ਕੋਲ ਦੋ ਵੀ ਨਹੀਂ ਲੱਥਣੇ।
ਸੱਚੀ ਗੱਲ ਵਾ, ਤੁਸੀਂ ਤੇ ਘਰ ਹੀ ਸਾਰਾ ਸਿਰ ਤੇ ਚੁੱਕ ਲਿਆ।
ਘਰ ਤੁਹਾਡੀ ਵਜ੍ਹਾ ਨਾਲ ਮੰਮੀ ਏਦਾਂ ਹੁੰਦਾ ਵਾ, ਤੁਸੀਂ ਸਹੀ ਗੱਲ ਨੂੰ ਸਹੀ ਕਹਿਣਾ ਹੀ ਨਹੀਂਗਾ।
ਤੂੰ ਨਾ ਘਰ ਤੜਫਿਆ ਕਰ, ਜਿੱਦਾਂ ਤੜਫਿਆ ਵਾ ਬਾਹਰ ਹੋ ਹੋ ਕੇ ਪੈਂਦਾ ਵਾ।
ਤੁਸੀਂ ਜਿਹੜੇ ਸਪੋਰਟ ਕਰਦੇ ਨਾ ਉਹਨਾਂ ਦੀ, ਮੈਂ ਤੁਸੀਂ ਕਰ ਲਓ ਸਪੋਰਟ ਜਿੰਨੀ ਕਰਨੀ, ਤੁਹਾਨੂੰ ਵੇਲਾ ਯਾਦ ਕਰਾਉਂਗਾ ਮੈਂ ਜਦੋਂ ਆਊਗਾ ਟਾਈਮ।
ਮੇਰੀ ਗੱਲ ਸੁਣ ਲੈ ਚੰਗੀ ਤਰ੍ਹਾਂ ਧਿਆਨ ਨਾਲ ਵੇ, ਜੇ ਚੋਰ ਨਹੀਂ ਚੋਰ ਦਾ ਭਾਈ ਨਹੀਂ, ਇਹਨੂੰ ਕੀ ਲੋੜ ਵਾ ਹੈ?
ਉਹਨੂੰ ਕਿੱਦੀ ਕੀ ਜ਼ਰੂਰਤ ਪਈ ਇਹਨੂੰ ਕਹਿਣ ਦੀ? ਅੱਗੇ ਕਿੰਨਾ ਕੁ ਸਮਾਨ ਚੁੱਕਿਆ ਜਾਂਦਾ ਸੀ ਜਦੋਂ ਉਹ ਨਹੀਂ ਆਈ?
ਇਹਨੂੰ ਕਾਹਦੀਆਂ ਮਿਰਚਾਂ ਲੱਗੀਆਂ ਵਾ ਹੈ? ਜੇ ਨਹੀਂ ਨੇ ਕੁਛ ਚੁੱਕਿਆ, ਟੌਰ ਨਾ ਕਵੇ ਵੀ ਮੈਨੂੰ ਕੀ ਲੋੜ ਤੇਰੀ ਚੀਜ਼ਾਂ ਦੀ।
ਤੇ ਉਹਨੇ ਕਿਹਾ ਕਿਉਂ?
ਲੋੜ ਵਾਲੀ ਕਿਹੜੀ ਗੱਲ ਆਣ ਕੇ ਤੇ ਬੁਸਕਣ ਡਈ ਤੇਰੇ ਗਾੜੀ।
ਉਹਨੇ ਕਿਉਂ ਕਿਹਾ? ਇਹ ਕੰਮ ਕਰਨ ਵਾਲੀ ਹੈ ਕੋਈ ਬਾਹਰੋਂ ਆ ਵੀ ਜਦੋਂ ਕਵੇ ਇਹ ਗੱਲ, ਘਰ ਦੀ ਮੈਂਬਰ ਆਏ।
ਆਹੋ, ਘਰ ਦੀ ਮੈਂਬਰ ਤੇ ਹੈ ਹੀ ਆ। ਮੈਂ ਕਿਹੜਾ ਕਹਿੰਦੀ ਨਹੀਂ ਘਰ ਦੀ ਮੈਂਬਰ। ਸਾਰੇ ਘਰ ਦੇ ਮੈਂਬਰਾਂ ਤੋਂ ਮਗਰ ਮਗਰ ਲਾਇਆ।
ਜਿੰਨਾ ਮੈਂ ਬੋਲਦਾ ਨਹੀਂ, ਓਨਾ ਸਿਰ ਤੇ ਚੜ੍ਹਦੇ ਆ। ਡੈਡੀ ਨੂੰ ਆਉਣ ਦੋ, ਮੈਂ ਦੱਸਦਾ ਡੈਡੀ ਨੂੰ।
ਵੇ ਤੂੰ ਬੋਲਦਾ ਨਹੀਂ?
ਤੂੰ ਡੈਡੀ ਨੂੰ ਆ ਲੈਣ ਦੋ।
ਤੂੰ ਬੋਲਦਾ ਨਹੀਂ ਕਿ ਬੋਲਣੋਂ ਹਟਦਾ ਨਹੀਂ ਖੱਤਿਆ?
ਮੈਂ ਸੱਚਾ ਬੋਲਦਾ ਵਾ।
ਸੱਚਾ ਬੋਲਦਾ, ਵੇਖਾਂ ਹਾਂ ਕਿੱਦਾਂ ਮੂੰਹ ਚੁੱਕ ਚੁੱਕ ਗੱਲਾਂ ਕਰਦਾ ਮੇਰੇ ਨਾਲ।
ਮੈਂ ਸੱਚਾ ਬੋਲਦਾ ਵਾ। ਮੂੰਹ ਚੁੱਕ ਚੁੱਕ ਗੱਲਾਂ ਕਰਦਾ।
ਵੇ ਤੇ ਸ਼ਰਮ ਹੀ ਹੈ ਨਹੀਂ ਮਾਸਾ ਕਿ ਆਪਣੀ ਮਾਂ ਨਾਲ ਕਿੱਦਾਂ ਬੋਲੀਦਾ ਵਾ। ਅਕਲ ਨੂੰ ਹੱਥ ਮਾਰ, ਅਕਲ ਨੂੰ।
ਮਾਂ ਸਹੀ ਕੰਮ ਕਰਿਆ ਕਰੇ ਨਾ, ਸਹੀ ਬੰਦੇ ਦੀ ਸਪੋਰਟ ਕਰਿਆ ਕਰੇ।
ਹਾਂ,
ਮਾਂ ਨੇ ਤਾਂ ਸਹੀ ਨੂੰ ਸਹੀ ਕਹਿਣਾ ਹੀ ਨਹੀਂਗਾ।
ਨਹੀਂ ਨਹੀਂ, ਮਾਂ ਬੜੀ ਗਲਤ ਵਾ।
ਆਹੋ, ਤੇ ਹੁਣ ਤੁਸੀਂ ਫਿਰ ਉਹਨੂੰ ਜਾ ਕੇ ਕਿਉਂ ਨਹੀਂ ਕਹਿੰਦੇ ਵੀ ਇੰਨੀ ਗੱਲ ਤੂੰ ਕਿਉਂ ਕਹੀ ਸਰ ਨੂੰ?
ਨਖੱਤਿਆ ਐਵੇਂ ਡਹਰਾ ਹੋ ਗਿਆ ਵਾ ਤੂੰ। ਤੜਫਦਾ ਵੇਖ ਕਿੱਦਾਂ ਵਾ ਇਹ।
ਸੱਚਾ ਤੜਫਣ ਡਿਆ ਮੈਂ।
ਤੈਨੂੰ ਇੱਕ ਵਾਰੀ ਕਿਹਾ ਨਾ ਚੁੱਪ ਕਰ ਕੇ ਜ਼ੁਬਾਨ ਮੂੰਹ ਚ ਪਾ ਲਾ ਆਪਣੀ।
ਆਹੋ, ਚੋਪੀਆਂ ਨਹੀਂ ਤੇ ਆਹ ਨੂੰ ਬੜਾ ਕੁੱਖ ਹੋ ਜਾਣਾ ਸੀਗਾ।
ਕਰ ਲੋ, ਕਰ ਲੋ, ਪਾੜ ਲੋ ਸਿਰ ਭਰਾ ਭਰਾ ਇੱਕ ਦੂਜੇ ਦੇ।
ਆਹੋ, ਮਰਨਾ ਇੱਕ ਦਿਨ ਮਰਨਾ ਹੀ ਆ।
ਤੇ ਕਾਲੀ ਦੇ ਸਿਆਪਾ ਹੋਣਾ ਕੋਈ ਨਾ ਕੋਈ।
ਆਹੋ, ਮੈਂ ਤੁਹਾਨੂੰ ਬੜੇ ਵਾਰੀ ਕਿਹਾ ਇਹਨੂੰ ਨਾ ਕੋ ਕਿਹਾ ਕਰੋ।
ਕਿਹਾ ਨਾ ਕਰੋ ਫੁੱਲਾਂ ਜਿਹਾ ਨੂੰ ਜਵਾਂ ਨਾ।
ਆਹੋ, ਮੇਰੇ ਹੁੰਦੇ ਨੀ ਕੋ ਕਰੋ ਇਹਨੂੰ, ਸਿੱਧੀ ਗੱਲ ਆ। ਅੱਗੇ ਦਿਮਾਗ ਖਰਾਬ ਉਹਨੇ ਕੀਤਾ ਵਾ। ਕਰਦਾ ਪਿੰਦਰ ਨਾਲ ਗੱਲ ਮੈਂ।
ਤੂੰ ਕਰ ਆਪਣਾ ਕਿੱਦਾਂ ਕਰਦਾ ਵਾ।
ਕਰਨਾ ਵੇਖ, ਕਰਨੀ ਨਹੀਂ।
ਨਹੀਂ ਹੋਣੀ ਏ, ਪੈ ਗਈ ਤੇਰੇ ਕਲੇਜੇ ਠੰਡ, ਪਾੜਤੇ ਹੀ ਮੇਰੇ ਪੁੱਤ। ਕਾਲੀਏ ਕਾਲੀਏ, ਜਿੰਨੀ ਤੂੰ ਬਾਹਰੋਂ ਕਾਲੀ ਓਨੀ ਅੰਦਰੋਂ ਕਾਲੀ ਆ।
ਹਾਂ ਜੀ, ਥੋੜੀ ਤੁਹਾਡੇ ਕੇ ਹੱਥ ਕੋਈ ਰੱਬ ਤੋਂ ਵੀ ਡਰ ਜੋ, ਜਦੋਂ ਨਹੀਂ ਮੇਰੇ ਤੋਂ ਆਏ ਹੋਏ ਰਹਿੰਦੇ ਜੇ।
ਤੇ ਕੀ ਕਰਾਂ ਫਿਰ ਮੈਂ? ਜ਼ਬਾਨ ਵੇਖ ਲੈ ਮੁੰਡਿਆ ਇਹਦੀ ਆ, ਟੁੱਕ ਛੱਡ, ਟੁੱਕ ਛੱਡ।
ਜ਼ੁਬਾਨ ਕੀ ਵੇਖਾਂ, ਬੋਲਦੀ ਨਹੀਂ ਤੁਸੀਂ ਤਾਂ ਹੀ ਇਹਦਾ ਫਾਇਦਾ ਲੈਂਦੇ ਹੋ। ਮੈਂ ਤੈਨੂੰ ਕਹਿੰਦਾ ਦਿਆ ਕਰ,
ਬੋਲਦੀ ਨੀ।
ਉਹਨੂੰ ਨਹੀਂ ਪੁੱਛਦੇ ਅੰਦਰ, ਉਹਨੂੰ ਨਹੀਂ ਪੁੱਛਦੇ ਅੰਦਰ ਜਾ ਕੇ ਕਿ ਤੂੰ ਕਿਉਂ ਗਈ ਆ।
ਠੋਕਿਆ ਕਰ। ਆਹੋ, ਜਿੰਨਾ ਤੂੰ ਚੁੱਪ ਰਹਿਣੀ ਓਨਾ ਭੂਏ ਚੜ੍ਹਦੇ ਆਏ।
ਵੇਖਾਂ ਹਾਂ, ਵੇਖ ਤੇਵਰ ਵੇਖ ਹੈ ਕਿੱਦਾਂ ਅੱਖਾਂ ਕੱਢ ਕੱਢ ਪੈਂਦੀ ਆ ਮੈਨੂੰ।
ਆਹੋ, ਬੜਾ ਰਿਹਾ ਲੈ ਚੁੱਪ, ਬੜਾ ਰਹਿ ਲੈ ਚੁੱਪ।
ਨਾ ਸ਼ਰਮ ਨੂੰ ਹੱਥ ਮਾਰਿਆ ਕਰ, ਤੇਰੀ ਸੱਸ ਮਾਂ ਵਾ।
ਪੈਣਾ ਹੀ ਆ ਫਿਰ, ਅੱਕ ਕੇ ਅੱਕ ਕੇ ਬੰਦੇ ਨੇ ਕੀ ਕਰਨਾ ਵਾ? ਜਦੋਂ ਤੁਸੀਂ ਇੱਕ ਬੰਦੇ ਦੇ ਦੁਆਲੇ ਹੋ ਜਾਣਾ, ਸਾਰੇ ਟੱਬਰ ਨੇ ਇੱਕ ਬੰਦੇ ਦੇ ਦੁਆਲੇ, ਇੱਕ ਤੁਹਾਨੂੰ ਪਕਾ ਕੇ ਦਵੇ, ਕੰਮ ਕਰੇ, ਇੱਕ ਉੱਤੋਂ ਤੁਸੀਂ ਚੋਰ ਕਹਿੰਦੇ, ਕਦੀ ਕੋਹ ਕਹਿੰਦੇ।
ਪੈਣਾ ਵਾ। ਵੇਖਾਂ ਹਾਂ ਕਿੱਦਾਂ ਉਛਲ ਉਛਲ ਕੇ ਗੱਲਾਂ ਕਰਦਾ ਵਾ।
ਤੇ ਮੈਂ ਤੇ ਕਰਨੀ ਆ ਉਹ ਸਿੱਧੀ ਗੱਲ। ਜੇ ਮੈਂ ਨਾ ਕਰਾਂ ਤੇ ਹੋਰ ਹੈਗਾ ਕੌਣ ਇਹਦੇ ਵੱਲ ਦੀ ਗੱਲ ਕਰਨ ਵਾਲਾ? ਮੈਨੂੰ ਦੱਸ ਦੋ, ਜੇ ਇੱਕ ਬੰਦਾ ਵੀ ਇਹਦੀ ਸਪੋਰਟ ਕਰਦਾ ਹੋਵੇ।
ਨਹੀਂ, ਤੂੰ ਹੀ ਬੜਾ ਵਾ, ਤੂੰ ਹੀ ਬੜਾ, ਹੋਰ ਕਿਹਦੀ ਕੀ ਲੋੜ ਵਾ ਹੈ?
ਮੈਂ ਕਰਨੀ ਆ, ਜਿੰਨਾ ਤੱਕ ਮੈਂ ਜਿੰਨਾ ਮੈਂ ਕਰਨੀ ਆ। ਆਹੋ, ਮੈਂ ਵਿਆਹ ਕੇ ਲਿਆਂਤੀ, ਮੈਂ ਕਰਨੀ ਆ।
ਪਿਓ ਵੀ ਤੇਰਾ ਬਥੇਰੀਆਂ ਕਰਦਾ ਵਾ। ਵਿਆਹ ਕੇ ਲਿਆਂਦੀ ਤੂੰ ਲੋ ਘਰ ਵਿਆਹ ਕੇ ਲਿਆਂਦੀ ਆ।
ਆਹੋ, ਮੈਨੂੰ ਨਹੀਂ ਪਤਾ ਮੈਂ ਆਲੋ ਕਰ ਲਿਆਂਤੀ ਕਿ ਨਹੀਂ।
ਅਸੀਂ ਭਲਾ ਵਿਆਹ ਕੇ ਆਏ ਸੀ।
ਮੇਰੇ ਹੁੰਦਿਆਂ ਕੋਈ ਇਹਨੂੰ ਜਰਾ ਵੀ ਮਾੜਾ ਕਹੂਗਾ, ਮੇਰਾ ਦੁਸ਼ਮਣ ਆ ਉਹ। ਮੈਨੂੰ ਉਹਦੇ ਨਾਲ ਕੋਈ ਮੇਰਾ ਉਹ ਨਹੀਂ ਹੈਗਾ।
ਦੁਸ਼ਮਣ ਆ ਤੇਰਾ।
ਮੇਰੇ ਹੁੰਦਿਆਂ ਨਹੀਂ ਇਹਨੂੰ ਮਾੜਾ ਕਹਿਣਾ।
ਆਹੋ, ਪਾੜ ਦੇ ਸਿਰ, ਪਾੜ ਦੇ ਭਰਾ ਦਾ ਸਿਰ ਜਾ ਕੇ ਫਿਰ।
ਜੇ ਪਾੜਨ ਦੀ ਲੋੜ ਪਈ ਮੈਂ ਪਾੜ ਦੂੰਗਾ। ਆਹੋ, ਤੁਸੀਂ ਫੇਰ ਉਹ ਕੰਮ ਨਾ ਕਰੋ, ਫਿਰ ਮੈਂ ਮਜਬੂਰ ਹੋ ਜਾਣਾ।
ਪੈ ਗਈ ਠੰਡ ਇਹਨੂੰ।
ਤੇ ਸਿੱਧੀ ਗੱਲ ਜੀ, ਚੁੱਪ ਕਰਕੇ ਤੁਸੀਂ ਜਾਓ ਅੰਦਰ, ਅੰਦਰ ਜਾ ਕੇ ਉਹਨੂੰ ਸਮਝਾਓ ਜਿਹਨੂੰ ਸਮਝਾਉਣਾ ਵਾ, ਜਾਓ।
ਹੋ ਜਾਣਾ ਮਜਬੂਰ ਤੂੰ। ਆਪਣੀ ਜ਼ੁਬਾਨ ਬੰਦ ਕਰ ਲਾ। ਜੇ ਪਿੰਦਰ ਨੂੰ ਕੁਛ ਕਿਹਾ ਤੇ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ।
ਜ਼ੁਬਾਨ ਮੈਂ ਬੰਦ ਕਰ ਲੈਣਾ, ਉਹਨੂੰ ਸਮਝਾਓ। ਆਹੋ, ਉਹ ਡੈਡੀ ਨੂੰ ਆਲਾਂ ਦੋ।
ਨੀ ਕਾਲੀਏ, ਜੇ ਸਾਡੇ ਘਰ ਚ ਪੈ ਗਿਆ ਨਾ ਕਲੇਸ਼, ਮੈਂ ਤੈਨੂੰ ਜੀਂਦੀ ਨੂੰ ਨੱਪ ਦੇਣਾ ਈ।
ਆ ਕਲੇਸ਼ ਨਵਾਂ ਪੈਣਾ ਫਿਰ ਕਿਤੇ, ਖੁਸ਼ੀਆਂ ਹੀ ਬੜੀਆਂ ਘਰ 'ਚ। ਤੁਸੀਂ ਟਾਈਮ ਨਹੀਂ ਵੇਖਣ ਦੇ, ਕਿਹੜਾ ਟਾਈਮ ਕਿਹੜਾ ਨਹੀਂ, ਆਪਣੇ ਹੀ ਲਾਉਣੇ।
ਤੇ ਖੁਸ਼ੀ ਰਹਿਣ ਦੇਣੀ ਇਹਨੇ ਹੋਣੀ ਨੇ।
ਉਹਨੂੰ ਪੁੱਛੋ ਜਾ ਕੇ।
ਉਹਨੂੰ ਪੁੱਛਾਂ ਜਾ ਕੇ ਮੈਂ ਕਿੱਦਾਂ ਆਣ ਕੇ ਉਹਨੂੰ ਡਈ ਦਵਾ ਦਵ ਕੰਨ ਭਰਨ। ਪਿੰਦਰ ਤੇ ਮੇਰੇ ਵੱਲ ਆਇਆ ਨਹੀਂ, ਉਹਨੇ ਤੇ ਮੈਨੂੰ ਕੋਈ ਗੱਲ ਦੱਸੀ ਨਹੀਂ। ਤੂੰ ਹਲੋ ਘਰ ਹੀ ਵਿਆਹ ਕੀਤਾ ਕੋਈ।
ਕੋਈ ਨਹੀਂ, ਤੁਸੀਂ ਜਾਓ ਅੰਦਰ, ਉਹਦੇ ਨਾਲ ਕਰ ਲਓ ਗੱਲ। ਡੈਡੀ ਨੂੰ ਆਉਣ ਦੋ, ਮੈਂ ਫਿਰ ਕਰਦਾ ਗੱਲ ਸਾਰੀ।
ਡੈਡੀ ਨਾਲ ਕਰਨਾ ਗੱਲ ਤੂੰ, ਉਹੋ ਜਿਹਾ ਡੈਡੀ ਆ ਮਗਰ ਲਾਇਆ।
ਕੋਈ ਨਹੀਂ, ਡੈਡੀ ਨੂੰ ਕਿਉਂ ਇੰਨੀ ਗੱਲ।
ਨਾ ਕਰ ਲੈ ਤੇਰਾ ਡੈਡੀ ਜੋ ਕਰਨਾ ਵਾ।
ਆਹੋ, ਉਦੋਂ ਫਿਰ ਬਾਅਦ ਚ ਕਹਿੰਦੇ ਹੁੰਦੇ ਆ ਵੀ ਮੈਨੂੰ ਮਰਵਾਤਾ ਮੈਂ।
ਮਰ ਜਾ ਕਿਤੇ ਤੂੰ ਕਿਤੇ।
ਕੋਈ ਨਹੀਂ, ਚੁੱਪ ਕਰ ਤੂੰ, ਮੈਂ ਕਰ ਲੈਣਾ ਗੱਲ ਡੈਡੀ ਨਾਲ, ਕੋਈ ਗੱਲ ਨੀ।
ਇਹਦਾ ਬੇੜਾ ਗਰਕ ਜੇ ਹੋਣੀ ਦਾ ਕਿਤੇ, ਇਹਨੇ ਮੇਰੇ ਪੁੱਤਾਂ ਵਿੱਚ ਹੀ ਫੁੱਟ ਪਾ ਕੇ ਰੱਖਤੀ ਆ।
ਹਾਏ ਹਾਏ ਮੰਮੀ, ਕੀ ਹੋਇਆ ਵਾ? ਉਧਰ ਉਹ ਬਾਂਦਰ ਜਿਹਾ ਸਣੀ ਆ, ਕਿੰਨਾ ਰੌਲਾ ਪਾਉਣ ਡਿਆ, ਉੱਚੀ ਉੱਚੀ ਬੋਲਣ ਡਿਆ ਵਾ ਤੇ ਨਾ ਭਾਬੀ ਦੀ ਵੀ ਆਵਾਜ਼ ਆਉਣ ਡਈ ਆ। ਕੀ ਹੋਇਆ ਵਾ?
ਹੋਣਾ ਕੀ ਆ, ਆ ਕਾਲੀ ਦੇ ਸਿਆਪੇ ਹੀ ਸਾਰੇ। ਆ ਕਾਲੀ ਨੇ ਸਾਡੇ ਘਰ ਚ ਕਲੇਸ਼ ਪਾ ਕੇ ਰੱਖਿਆ ਵਾ। ਹੁਣ ਤੇ ਇਹਨੇ ਭਰਾਵਾਂ ਭਰਾਵਾਂ ਦੇ ਸਿਰ ਪੜਾਉਣੇ ਹੀ ਆ, ਫੇਰ ਇਹਨੂੰ ਹੋਣੀ ਨੂੰ ਠੰਡ ਪੈਣੀ ਆ।
ਕੀ ਕੀਤਾ ਹੁਣ ਇਹਨੇ?
ਨੀ ਅੰਨਾ ਨੇ ਕਿਤੇ ਕਹਿਤਾ ਹੋਣਾ ਵਾ ਮੇਰੇ ਅੰਦਰੋਂ ਝਾੜੂ ਨਾ ਲਾਇਆ ਕਰ।
ਹਾਂ।
ਤੇ ਇਹ ਜਾ ਕੇ ਤੈਨੂੰ ਦੱਸਣ ਡਈ ਓ, ਤੇ ਇੱਕ ਉਹਨੇ ਕਹਿਤਾ ਹੋਣਾ ਮੇਰੇ ਅੰਦਰੋਂ ਚੋਰੀ ਹੋਈ ਨੇ ਚੀਜ਼ਾਂ। ਕੀ ਪਤਾ ਹੁਣ ਕੋਈ ਚੀਜ਼ ਚੁੱਕ ਲਈ ਹੋਊਗੀ ਜਿਹੜਾ ਨਾਂ ਲਾਉਣ ਡਈ ਆ। ਏਦਾਂ ਥੋੜੀ ਕਿ ਕਿਸੇ ਦਾ ਨਾਂ ਲਾ ਦਿੰਦਾ ਵਾ।
ਹੋ ਸਕਦਾ ਮੰਮੀ, ਆਹੋ, ਇਦਾਂ ਤੇ ਨਹੀਂ ਨਾਂ ਲੱਗ ਸਕਦਾ।
ਤੇ ਬੁਸਕ ਕੇ ਨਾ ਬੁਸਕ ਬੁਸਕ ਕੇ ਸਨੀ ਨੂੰ ਦੱਸਣ ਡਈ ਆ।
ਕੀਤਾ ਹੋਊਗਾ ਕੁਛ ਨਾ ਕੁਛ।
ਸਨੀ ਤੇ ਅੱਗੇ ਅੰਤਰਾ ਸਿਰੋਂ ਲੱਥਾ, ਉਹ ਤੇ ਅੱਗੇ ਬੜਬੜ ਬੜਬੜ ਡੈ ਪੈਂਦਾ ਕਰਨ। ਉਹ ਤੇ ਜਾ ਕੇ ਮੈਂ ਉਹਨੂੰ ਹਟਾਇਆ, ਜੇ ਮੈਂ ਨਾ ਜਾਵਾਂ ਇਹਨੇ ਤੇ ਭਰਾਵਾਂ ਭਰਾਵਾਂ ਦੇ ਸਿਰ ਪੜਾ ਦੇਣੇ ਅੱਜ ਹੋਣੀ ਨੇ।
ਆਹੋ, ਤੇ ਉਹ ਤੇ ਉਦਾਂ ਵੀ ਮੰਮੀ ਉੱਡ ਉੱਡ ਹੁਣ ਪੈਂਦਾ ਸਾਰਿਆਂ ਨੂੰ।
ਆਹੋ, ਤੇ ਪਿੰਦਰ ਤੇ ਚੰਗਾ ਵਾ ਸੁਖਨਾ, ਉਹ ਤੇ ਵਿਚਾਰਾ ਮੇਰੀ ਗੱਲ ਹਰ ਇੱਕ ਮੰਨਦਾ ਵਾ। ਇਹ ਤੈਨੂੰ ਖੱਤੇ ਨੂੰ ਪਤਾ ਨਹੀਂ ਕੀ ਹੋ ਗਿਆ, ਕੀ ਖਵਾਲਤਾ ਕਾਲੀ ਨੇ, ਉਹ ਤੇ ਬੋਲਦਾ ਹੀ ਉਹਦੀ ਬੋਲੀ ਆ। ਮਾਂ ਆਪਣੀ ਤਾਂ ਸਮਝਦਾ ਹੀ ਕੁਛ ਨਹੀਂ ਵੀ ਮੇਰੀ ਮਾਂ ਵੀ ਕੁਛ ਹੈਗੀ ਆ। ਹੁਣ ਤੂੰ ਦੱਸ ਪੁੱਤ, ਆ ਘਰ ਵਿੱਚ ਇੰਨਾ ਕਲੇਸ਼ ਚੰਗਾ ਵਾ?
ਓਦਾਂ ਹੀ। ਉਹੀ ਦਿਮਾਗ ਖਰਾਬ ਕੀਤਾ ਇਹਨਾਂ ਤੇ। ਆ ਪੜਨ ਡਈ ਆ, ਪੜ੍ਹਾਈ ਵੱਲ ਮੇਰਾ ਧਿਆਨ ਕਿੱਥੇ ਜਾਵੇ ਜਦੋਂ ਬਾਹਰ ਕਲੇਸ਼ ਪੈ ਹੋਣ ਡਿਆ ਹੋਏ ਤੇ।
ਤੇ ਪੜ੍ਹਾਈ ਸਵਾਹ ਪੜ੍ਹਨੀ ਆ ਤੂੰ, ਹੈ? ਅੰਤਰੇ ਅੰਦਰ ਬਾਹਰ ਤੇ ਰੌਲਾ ਪਿਆ ਵਾ। ਇੱਕ ਤੇਰਾ ਜਿਹੜਾ ਪਿਓ ਹੀ ਉਹ ਨਹੀਂ ਮੇਰੀ ਗੱਲ ਮੰਨਦਾ, ਉਲਟਾ ਕਾਲੀ ਦੇ ਸਾਹਮਣੇ ਉਹ ਵੀ ਮੇਰੇ ਗਲ ਪੈ ਪੈ ਜਾਂਦਾ, ਹੱਥ ਚੁੱਕਣ ਤੱਕ ਪੈਂਦਾ ਤੇਰਾ ਪਿਓ।
ਡੈਡੀ ਤੇ ਮੈਨੂੰ ਵੀ ਹੁਣ ਪੈਂਦੇ ਆ, ਵੇਖਿਆ ਕਿੱਦਾਂ ਪੈਂਦੇ ਹੁਣ ਮੈਨੂੰ।
ਸਹੀ ਗੱਲ ਵਾ ਪੁੱਤ, ਆ ਜਦੋਂ ਦੀ ਕਾਲੀ ਇਸ ਘਰ ਚ ਆ ਗਈ ਆ ਨਾ, ਸਾਡਾ ਤਾਂ ਸੱਚੀ ਮਾਹੌਲ ਹੀ ਖਰਾਬ ਹੋ ਗਿਆ ਸਾਰਾ। ਜਲੂਸ ਹੀ ਕੱਢਤਾ ਮੇਰੇ ਘਰ ਦਾ ਇਹਨੇ। ਕਿੱਥੋਂ ਆ ਗਈ ਕਿਤੇ ਘਟੀਆ ਘਰ ਦੀ।
ਕੀ ਕਰੇ ਮੰਮੀ ਹੁਣ ਅਸੀਂ ਕੀ ਕਹਿ ਸਕਨੇ ਆ ਉਹਨੂੰ?
ਆਖਾਂ ਇਹਨੂੰ ਮੈਂ? ਮੈਂ ਇੰਨੀ ਤੰਗ ਵਾਂ ਨਾ ਪੁੱਤ ਵੀ ਮੈਂ ਕਿਹਨੂੰ ਦੱਸਾਂ।
ਚੱਲ ਮੰਮੀ, ਤੁਸੀਂ ਕੀ ਹੁਣ ਫਿਕਰ ਕਰਕੇ ਆਪਣੀ ਸਿਹਤ ਡਾਊਨ ਕਰਨੀ ਤੁਸੀਂ।
ਨਹੀਂ, ਮੈਂ ਤਾਂ ਕਹਿੰਦੀ ਮੈਂ ਹੀ ਮੁੱਕ ਜਾਂ ਤੇ ਸਿਆਪਾ ਮੁੱਕ ਜੇ।
ਐਵੇਂ ਮੰਮੀ ਇਦਾਂ ਦੀ ਗੱਲ ਤੁਸੀਂ ਉਹ ਤੇ ਮੇਰਾ ਕੀ ਬਣੂਗਾ? ਜਾਣ ਕੇ ਹੀ।
ਨੀ ਤੇਰੇ ਕਰਕੇ ਤੇ ਮੈਂ ਸੋਚਨੀ ਆ, ਤੇਰੇ ਵੱਲ ਤੇ ਮੈਨੂੰ ਖਿਆਲ ਆਉਂਦਾ ਵੀ ਮੇਰੀ ਧੀ ਵਿਚਾਰੀ ਕੀ ਕਰੂਗੀ। ਕੋਈ ਨਾ ਪੁੱਤ, ਤੂੰ ਨਾ ਫਿਕਰ ਕਰਿਆ ਕਰ, ਕੋਈ ਵਧੀਆ ਜਿਹਾ ਘਰ ਬਾਰ ਲੱਭ ਕੇ ਨਾ ਤੇਰਾ ਵਿਆਹ ਕਰ ਦੇਣਾ ਵਾ। ਇੱਥੇ ਤੇ ਰਹਿ ਗਿਆ ਕਲੇਸ਼ ਹੀ ਹੁਣ 24 ਘੰਟੇ ਬਸ ਇੱਕੋ ਕੰਮ ਹੀ ਇਹਨਾਂ ਨੂੰ।
ਕੋਈ ਨੀ ਮੰਮੀ, ਤੁਸੀਂ ਇਹੋ ਜੀ ਗੱਲ ਨਹੀਂ ਅੱਗੇ ਤੋਂ ਕਰਨੀ। ਆਹੋ, ਤੁਹਾਨੂੰ ਪਤਾ ਤੁਹਾਡੇ ਨਾਲ ਮੈਂ ਹੈਗੀ ਆ ਫੇਰ।
ਪੁੱਤ ਉਹ ਤੇ ਗੱਲ ਠੀਕ ਵਾ, ਪਰ ਇਦਾਂ ਨੀ ਨਾ ਵੇਖਿਆ ਜਾਂਦਾ। ਹੁਣ ਪੁੱਤ ਵਾ, ਕਿੱਦਾਂ ਵੱਡੇ ਕੀਤੇ ਲਾਡਾਂ ਪਿਆਰਾਂ ਦੇ ਨਾਲ, ਤੇ ਦੋਵੇਂ ਆਪਸ ਵਿੱਚ ਲੜਨ ਮੇਰੇ ਸਾਹਮਣੇ ਤੇ ਜਰਿਆ ਜਾਂਦਾ ਵੇਖ ਕੇ?
ਮੰਮੀ, ਪਿੰਦਰ ਵੀਰ ਤੇ ਠੀਕ ਹੈ ਜੇ ਥੋੜਾ ਜਿਹਾ, ਉਹ ਨਹੀਂ ਇੰਨਾ ਬੋਲਦਾ। ਆ ਸਨੀ ਵੀਰ ਪਤਾ ਨਹੀਂ ਕਿੱਦਾਂ ਦਾ ਵਾ, ਬਕ ਬਕ ਕਰੀ ਜਾਂਦਾ 24 ਘੰਟੇ ਹੁਣ ਉਹਦੇ ਪਿੱਛੇ ਲੱਗ ਕੇ।
ਨਹੀਂ, ਸਨੀ ਦਾ ਵੀ ਕੋਈ ਕਸੂਰ ਨਹੀਂਗਾ, ਉਹ ਕਾਲੀ ਦਾ ਕਸੂਰ ਹੀ ਸਾਰਾ। ਜਿੰਨਾ ਚਿਰ ਉਹਨੇ ਸਿਰ ਨਾ ਪੜਾ ਤੇ ਘਰ 'ਚ ਕੁਛ ਕਰਾ ਨਾ ਦਿੱਤਾ, ਓਨਾ ਚਿਰ ਇਹਨੇ ਹੋਣੀ ਨੀ ਹਟਣਾ ਨੀ ਉਹ।
ਪਹਿਲਾਂ ਤੇ ਮੰਮੀ ਡਰ ਜਾਂਦੀ ਹੁੰਦੀ ਸੀ ਤੁਹਾਡੇ ਕੋ, ਹੁਣ ਤੇ ਐ ਅੱਗੋਂ ਜ਼ੁਬਾਨ ਲੜਾਉਂਦੀ ਉਹ।
ਡਰਦੀ ਆ, ਅੱਖਾਂ ਕੱਢ ਕੱਢ ਪੈਣ ਡਈ ਅਗਲੀ, ਐਦਾਂ ਐਦਾਂ ਹੱਥ ਜੋੜਨ ਡਈ ਸੀ ਮੇਰੇ ਗਾੜੀ, ਤੈਨੂੰ ਕੀ ਪਤਾ ਵਾ?
ਹਾਏ, ਇਹਦਾ ਤੇ ਬਹੁਤਾ ਹੀ ਮੂੰਹ ਖੁੱਲ ਗਿਆ ਹੁਣ ਤੇ।
ਮੇਰਾ ਤਾਂ ਜੀ ਕਰਦਾ ਤੈਨੂੰ ਮਾਰ ਕੇ ਨੱਪਦਾ ਕਿਤੇ, ਐਡੀ ਮੈਨੂੰ ਬੁਰੀ ਲੱਗਦੀ, ਵਹੀ ਵਿਖਾਈ ਦਿੰਦੀ ਆ ਮੈਨੂੰ।
ਚੱਲ ਮੰਮੀ।
ਹਾਂ, ਚੱਲ ਪੜ੍ਹ ਲਾ ਤੂੰ ਮੇਰੀ ਧੀ ਹੁਣ।
ਪੜ੍ਹਨਾ ਹੀ ਪੈਣਾ ਹੁਣ, ਮੇਰੇ ਪੇਪਰ ਵੀ ਉੱਤੋਂ ਆਉਣ ਡੇ ਮੰਮੀ।
ਚੱਲ ਮੈਂ ਵੀ ਕੱਪ ਚਾਹ ਬਣਾਵਾਂ, ਤੇਰਾ ਸਿਰ ਪਾਟਣ ਡਿਆ ਮੇਰਾ। ਸੋਚ ਸੋਚ ਕੇ।
ਚੱਲ ਕੋਈ ਨੀ, ਪੀਓ ਤੁਸੀਂ, ਕਾਹਤੋਂ ਉਹਦੀ ਟੈਨਸ਼ਨ ਲੈਣੀ।
ਨਾਲੇ ਨਵ ਨੂੰ ਵੀ ਦਵਾਂ, ਉਹ ਵੀ ਖਪਣ ਡਈ ਵਿਚਾਰੀ।
ਆਹੋ, ਪੁੱਛ ਲਓ ਮੰਮੀ, ਵਿਚਾਰੇ ਉਹ ਵੀ ਇਦਾਂ ਹੀ ਡੇ ਸੀ।
ਉਹ ਕੀ ਗੱਲ, ਤੂੰ ਬੜਾ ਮੂੰਹ ਸੁੱਟ ਕੇ ਬੈਠਾ ਵਾ?
ਕੀ ਦੱਸਾਂ ਡੈਡੀ ਯਾਰ।
ਹੈਂ?
ਮੇਰਾ ਤਾਂ ਜੀ ਕਰਦਾ ਵੀ ਸਰਨ ਨੂੰ ਲੈ ਕੇ ਨਾ ਘਰ ਹੀ ਛੱਡ ਜਾ।
ਓਏ, ਇਹੋ ਜਿਹੀ ਕਿਹੜੀ ਨੌਬਤ ਆ ਗਈ ਆ?
ਉਹ ਯਾਰ, ਹੁਣੇ ਤੁਸੀਂ ਕਿੱਥੇ ਗਏ ਸੀਗੇ?
ਉਹ ਮੈਂ ਇੱਥੇ ਬਾਹਰ ਹੀ ਕਿਤੇ ਕੰਮ ਹੀ ਗਿਆ ਕਿਸੇ ਬੰਦੇ ਨਾਲ।
ਉਹ ਸਰਨ ਕਿਤੇ ਮਾਰਨ ਦੀ ਝਾੜੂ ਨਵ ਦੇ ਰੂਮ 'ਚ।
ਆਹੋ।
ਤੇ ਇੱਕ ਤੇ ਉਹ ਆਂਦੀ ਉਹਨੂੰ ਵੀ ਮੇਰੇ ਰੂਮ 'ਚ ਝਾੜੂ ਨਾ ਮਾਰਿਆ ਕਰ, ਮੇਰੇ ਤੂੰ ਸਫਾਈ ਨਹੀਂ ਚੰਗੀ ਕਰਦੀ।
ਅੱਛਾ।
ਤੇ ਨਾਲੇ ਆਏ ਮੇਰੇ ਰੂਮ 'ਚੋਂ ਸਮਾਨ ਚੋਰੀ ਹੁੰਦਾ ਵਾ।
ਠੀਕ ਹੈ, ਠੀਕ ਹੈ, ਬੜੀ ਸਿਆਣੀ ਨਿਕਲੀ ਫਿਰ ਤੇ ਉਹ ਹੈ।
ਤੇ ਉਹ ਮੈਨੂੰ ਆਣ ਕੇ ਇੱਥੇ ਕਹਿਣ ਡਈ ਅੱਗੇ ਕਿੰਨਾ ਕੁ ਡੈਡੀ ਸਮਾਨ ਚੁੱਕਦੀ ਆ ਉਹ, ਹੁਣ ਇਹਨਾਂ ਨੇ ਉਹਨੂੰ ਚੋਰ ਕਹਿ ਤਾ ਵਾ ਤੇ ਫਿਰ ਜੀ ਕਰੂਗਾ ਇੱਥੇ ਰਹਿਣ ਨੂੰ? ਤੇ ਮੰਮੀ ਵੇਖ ਲਾ ਵੀ ਮੰਮੀ ਤੂੰ ਜਾ ਕੇ ਸਗੋਂ ਨਵ ਨੂੰ ਕਿਹਾ ਵੀ ਏਦਾਂ ਕਿੱਦਾਂ ਤੂੰ ਕਹਿ ਤਾ, ਉਲਟਾ ਸਰਨ ਨੂੰ ਕਹਿਣ ਡਈ ਆ ਵੀ ਤੂੰ ਚੁੱਕਿਆ ਹੋਊਗਾ।
ਯਾਰ ਨਹੀਂ, ਮੇਰੀ ਗੱਲ ਸੁਣ, ਇੰਨਾ ਚਿਰ ਹੋ ਗਿਆ ਸਾਡੇ ਘਰ ਕਦੀ ਚੋਰੀ ਤੇ ਇਹੋ ਜਿਹਾ ਕਦੀ ਕੰਮ ਨਹੀਂ ਹੋਇਆ। ਮੇਰੀ ਗੱਲ ਸੁਣ ਲਾ, ਜੇ ਨਵ ਕਹਿੰਦੀ ਆ ਨਾ ਵੀ ਮੇਰੇ ਕਮਰੇ 'ਚ ਸਫਾਈ ਨਹੀਂ ਕਰਨੀ, ਉਹਨੂੰ ਕਹਿ ਵੀ ਨਹੀਂ ਕਰਨੀ, ਸਿੱਧੀ ਜਿਹੜੀ ਗੱਲ ਹੈ।
ਉਹ ਤੇ ਮੈਂ ਉਹਨੂੰ ਕਹਿ ਤਾ ਵੀ ਤੂੰ ਕਰਨੀ ਨਹੀਂ, ਜੋ ਮਰਜ਼ੀ ਹੋਵੇ, ਵੜਨਾ ਹੀ ਨਹੀਂ।
ਆਹ ਉਹਨੂੰ ਪਤਾ ਵੜਨਾ ਨਹੀਂ ਉੱਥੇ। ਤੇ ਜਿਹੜੀ ਗੱਲ ਆ ਨਾ ਚੋਰੀ ਦੀ, ਤੇ ਜੇ ਹੁਣ ਗਾਂਹ ਕਿਤੇ ਕਰੂ ਤੇ ਮੈਨੂੰ ਦੱਸੀ, ਮੈਂ ਉਹਨੂੰ ਕਹਿਣਾ ਸਾਡੇ ਕਿਤੇ ਪੁਸਤਾਂ ਦੀ ਕਹਿੰਦੇ ਚੋਰੀ ਨਹੀਂ ਕੀਤੀ ਹੈ, ਤੂੰ ਨਵੀਂ ਆਣ ਕੇ ਲੱਗ ਗਈ ਆ ਤੇ ਕਰਨ ਵੀ ਇੱਥੇ ਚੋਰੀਆਂ ਹੁੰਦੀਆਂ ਵਾ ਹੈ, ਇੱਥੇ ਹਜ਼ਾਰਾਂ ਰੁਪਈਆ ਯਾਰ ਗਿੱਠੀਆਂ ਥੱਲੇ ਪਏ ਰਹਿੰਦੇ ਆ, ਇਹ ਥੋੜੀ ਗੱਲ ਵਾ।
ਮੰਮੀ ਵੀ ਉਲਟਾ ਵੇਖ ਲਾ, ਮੰਮੀ ਨੂੰ ਵੀ ਸਗੋਂ ਤੂੰ ਉਹਨੂੰ ਜਾ ਕੇ ਕਿਹਾ ਵੀ ਤੂੰ ਕਿੱਦਾਂ ਇੰਨੀ ਗੱਲ ਕਹੀ, ਤੇ ਮੰਮੀ ਉਲਟਾ ਸਗੋਂ ਸਰਨ ਨੂੰ ਕਹਿਣ ਡਈ ਆ ਤੇ ਉਹ ਉੱਥੇ ਮੇਰੇ ਨਾਲ ਡਈ ਰੋਣ ਡਈ।
ਮੇਰੀ ਗੱਲ ਸੁਣ ਲਾ, ਇਹ ਵੀ ਸਿਆਣੀ ਬੈਣੀ ਆ, ਹੁਣ ਮੈਂ ਘੁਲਦਾ ਚੰਗਾ ਲੱਗਣਾ
ਗੱਲ ਤੇ ਡੈਡੀ ਉਹੀ ਆ ਨਾ ਫਿਰ, ਗੱਲ ਤੇ ਉਹੀ ਆ।
ਹੈ? ਯਾਰ ਇਹਦਾ ਆਪਣਾ ਦਿਮਾਗ ਕੰਮ ਕਰਨਾ ਚਾਹੀਦਾ। ਇੱਕ ਦੂਜੀ ਨੂੰਹ ਧੀ ਨੇ ਇੱਕ ਦੂਜੀ ਦੀ ਚੁਗਲੀ ਲਾਉਣੀ ਹੁੰਦੀ ਆ,
ਪਰ ਹੁਣ ਮੰਮੀ ਸਿਆਣੀ ਬਣੇ ਨਾ।
ਉਹੋ ਤੇ ਗੱਲ ਵਾ ਨਾ। ਦਿਮਾਗ ਖਰਾਬ ਇਹਦਾ ਜੀਵਨ ਦਾ ਵੀ ਹੈ। ਤੇ ਤੇਰੇ ਕੋਲ ਨਹੀਂ ਕਿਹਾ ਗਿਆ ਮਾਤਾ ਖਬਰਦਾਰ ਜੇ ਮੁੜ ਕੇ ਮੇਰੀ ਘਰ ਦੀ ਨੂੰ ਕੋ ਕਿਹਾ ਤੇ।
ਮੈਂ ਤੇ ਡੈਡੀ ਕਿਹਾ, ਪਰ ਮੰਮੀ ਤੈਨੂੰ ਪਤਾ ਵਾਰੇ ਹੋਣ ਦਿੰਦੀ ਆ।
ਵਾਰੇ ਆਉਣ ਦਿੰਦੀ ਇੱਥੇ, ਹੱਦ ਹੋ ਗਈ ਹੈ ਯਾਰ। ਚੋਰ ਨਹੀਂ ਚੋਰ ਦੇ ਭਾਈ ਨੇ, ਤੁਹਾਨੂੰ ਡਰ ਵੀ ਕਾਹਦਾ ਉੱਥੇ? ਤੂੰ ਪਾਉਣੀ ਰੌਲੀ ਉੱਥੇ ਤੇ ਕਰਦਾ ਮੈਨੂੰ ਉੱਥੇ ਇਕੱਠਿਆਂ।
ਯਾਰ ਮੈਨੂੰ ਤੇ ਡੈਡੀ ਬੜਾ ਹੋਰ ਤਰ੍ਹਾਂ ਹੋਣ ਡਿਆ ਈ ਯਾਰ।
ਉਹ ਯਾਰ ਮੇਰੀ ਗੱਲ ਸੁਣ ਪੁੱਤ, ਹੁਣ ਗੁੱਸਾ ਨਾ ਕਰੀ ਤੇ ਕੋਈ ਗੱਲ ਨਹੀਂ ਗੀ, ਠੀਕ ਨਹੀਂ? ਇਹੋ ਜਿਹੀਆਂ ਨਿੱਕੀ ਨਿੱਕੀਆਂ ਗੱਲਾਂ ਨਾ ਕਈ ਕੋ ਕਰਾਉਂਦੀਆਂ ਘਰਾਂ ਦੇ ਵਿੱਚ, ਜਨਾਨੀਆਂ ਦੀ ਮੱਤ ਹੁੰਦੀ ਹੈ ਗਿੱਟੇ ਪਿੱਛੇ, ਠੀਕ ਆ? ਤੇ ਪੁੱਤ ਤੂੰ ਨਾ ਗੁੱਸਾ ਕਰੀ, ਕੋਈ ਗੱਲ ਨਹੀਂ ਗੀ, ਆਪੇ ਸਮਾਂ ਚੰਗਾ ਆਏਗਾ ਵਾ। ਤੂੰ ਆਪਣੇ ਕੰਮ ਵੱਲ ਖਿਆਲ ਰੱਖ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕੋਈ ਚੰਗੀ ਚੀਜ਼ ਦੇ ਦੇ, ਚੱਲ ਅਸੀਂ ਵੀ ਕਿਤੇ ਦਸਾਂ ਜੀਆਂ 'ਚ ਬਹਿਣ ਵਾਲੇ ਹੋ ਜਾਂਗੇ ਵੀ ਸਾਡੇ ਘਰੇ ਮਹਾਰਾਜ ਨੇ ਕਿਰਪਾ ਕੀਤੀ ਹੈ।
ਆਹੋ, ਤੇ ਇਹ ਚੀਜ਼ ਇਹ ਨਹੀਂ ਸੋਚਦੇ ਵੀ ਹੁਣ ਤੇ ਕਿਦਾਂ ਦਾ ਟਾਈਮ ਆ, ਅਸੀਂ ਸਗੋਂ ਉਹਦਾ ਸਾਥ ਦਈਏ, ਉਹਦਾ ਖਿਆਲ ਰੱਖੀਏ, ਉਲਟਾ ਕੀ ਕੀ ਕਹਿਣ ਡੇ ਵੇਖ ਲਓ ਉਹਨੂੰ।
ਜੇ ਯਾਰ ਹੁਣ ਮੈਂ ਉਹਨੂੰ ਕੋਈ ਕਹਿਣਾ ਵਾ ਨਾ ਤੇ ਮਾਂ ਤੇਰੀ ਨੇ ਕਹਿਣਾ ਮੈਂ ਦੋਹਤ ਪੋਤ ਵਾਲੀ ਤੇ ਵੇਖ ਲਾ ਤੇ ਮੈਨੂੰ ਇਸ ਤਰ੍ਹਾਂ ਕਹਿੰਦਾ ਵਾ ਹੈ। ਇਹਨੂੰ ਆਪ ਸ਼ਰਮ ਚਾਹੀਦੀ ਜਨਾਨੀ ਨੂੰ ਵੀ ਮੈਂ ਇਹੋ ਜਿਹੀਆਂ ਗੱਲਾਂ ਨਾ ਕਰਾਂ ਹੈ। ਇੱਕ ਉਹੋ ਜਿਹੀ ਮੇਰੀ ਕੁੜੀ ਆ, ਉਹ ਵੀ ਨੀ ਉਹਨੂੰ ਸਮਝਾਉਂਦੀ ਵੀ ਤੂੰ ਆਪਣੀ ਮਾਂ ਨੂੰ ਕਹਿ ਵੀ ਮਾਤਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਐ ਨਹੀਂ, ਸਾਰੇ ਇੱਕੋ ਜਿੱਦਾਂ ਹੀ ਆ। ਉਹ ਤੇ ਉਹਨੂੰ ਕਿਤੇ ਮਾਂ ਨੂੰ ਕੋ ਕਹਿ ਦਈਏ ਤੇ ਉਹ ਤੇ ਉੱਡ ਉੱਡ ਪੈਂਦੀ ਆ, ਤੇ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਉਹ ਗਾੜੀ ਜਾ ਕੇ ਕਰੂਗੀ ਕੀ।
ਕਰਨਾ ਕੁਰਨਾ ਨੇ ਕੀ ਆ, ਜੜ੍ਹਾਂ ਤੇ ਉਹਦੀ ਮਾਂ ਵੱਢਣ ਡਈ ਆ ਹੈ।
ਉਹੀ ਗੱਲ।
ਤੂੰ ਹੁਣ ਪੁੱਤ ਕੋਈ ਫਿਕਰ ਨਾ ਕਰੀ ਹੈ ਕਿਸੇ ਗੱਲ ਦਾ, ਕਰਨਾ ਮੈਂ ਇਲਾਜ ਆ ਕੇ ਦਾ। ਬੜੀ ਵਾਰੀ ਇਹਨੂੰ ਆਖਿਆ ਵੀ ਨਾ ਜ਼ਬਾਨ ਚਲਾਇਆ ਕਰ, ਨਾ ਚਲਾਇਆ ਕਰ।
ਠੀਕ।